ਗੇ ਪਰੇਡ ਹੋਣ ਜਾ ਰਹੀ ਹੈ ਔਰ ਉਹਦੇ ਵਿੱਚ ਸਿੱਖ ਮੁੰਡਿਆਂ ਦੀ ਫੋਟੋ ਜਿਹੜੀ ਲਾ ਕੇ ਫਲਾਇਰ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਪਾਏ ਗਏ ਸੀ। ਫਿਰ ਉਸ ਤੋਂ ਬਾਅਦ ਵਿਰੋਧ ਹੋਇਆ ਕਾਫੀ ਵੱਡੇ ਲੈਵਲ ਤੇ, ਆਨਲਾਈਨ ਵੀ, ਸੋਸ਼ਲ ਮੀਡੀਆ ਤੇ ਵੀ ਵਿਰੋਧ ਹੋਇਆ, ਕਈ ਸਿੱਖ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ ਇਹਦਾ, ਤੇ ਉਸ ਤੋਂ ਬਾਅਦ ਇਹ ਪਰੇਡ ਨੂੰ ਹੁਣ ਰੱਦ ਕਰ ਦਿੱਤਾ ਗਿਆ ਹੈ। ਸਵਾਲ ਇਹ ਆ ਵੀ ਇਹ ਪਰੇਡ ਪਹਿਲਾਂ ਅਨਾਉਂਸ ਕਿਉਂ ਕੀਤੀ ਗਈ?
ਸਿਫਤੀ ਦਾ ਘਰ ਹਰਮੰਦਰ ਸਾਹਿਬ ਆ ਤੇ ਉਸ ਸ਼ਹਿਰ ਦੇ ਵਿੱਚ ਇਦਾਂ ਦੀ ਗੱਲਬਾਤ ਕਿਆਸਰਾਈ ਵੀ ਕਰਨੀ ਵੀ ਦਿਮਾਗ ਦੇ ਵਿੱਚ ਆਉਣੀ ਵੀ ਮੈਂ ਸਮਝਦਾ ਵੀ ਇੱਕ ਬੜੀ ਮੰਦਭਾਗੀ ਗੱਲ ਆ। ਤੇ ਉੱਥੇ ਇਦਾਂ ਦੀ ਪਰੇਡ ਅਨਾਉਂਸ ਕਰਨੀ, ਫਿਰ ਉਹਦੇ ਵਿੱਚ ਸਿੱਖਾਂ ਦੇ ਬੱਚਿਆਂ ਦੀਆਂ ਪੱਗਾਂ ਵਾਲੀਆਂ ਫੋਟੋ ਲਾਉਣੀਆਂ, ਇਹ ਤਾਂ ਬਹੁਤ ਜ਼ਿਆਦਾ ਮੰਦਭਾਗੀ ਗੱਲ ਆ। ਸਿੱਖ ਜਥੇਬੰਦੀਆਂ ਤੋਂ ਬਿਨਾਂ ਜਿਹੜੀਆਂ ਕੋਈ ਸਮਾਜਿਕ ਜਥੇਬੰਦੀਆਂ ਉੱਥੋਂ ਦੀਆਂ, ਹੋਰ ਜਿਹੜੇ ਉੱਥੋਂ ਦੇ ਕੋਈ ਕਾਰਕੁਨ ਹੈਗੇ ਆ, ਆਪਦੇ ਆਪ ਨੂੰ ਸਮਾਜਿਕ ਕਹਿੰਦੇ ਆ, ਲੀਡਰ ਕਹਿੰਦੇ, ਉਹਨਾਂ ਨੂੰ ਵੀ ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਸੋ ਵਧੀਆ ਕੀਤਾ ਜਿਹੜਾ ਤਕੜੇ ਹੋ ਕੇ ਜਵਾਬ ਦਿੱਤਾ ਤੇ ਗਾਂਹ ਤੋਂ ਵੀ ਇਦਾਂ ਦੀਆਂ ਜਿਹੜੀਆਂ ਏਜੰਸੀਆਂ ਦੀਆਂ ਚਾਲਾਂ ਜਾਂ ਆਮ ਲੋਕ ਲੋਕ ਜਿਹੜੇ ਇਸ ਚੀਜ਼ ਨੂੰ ਪ੍ਰਚਾਰਦੇ ਹੈਗੇ ਆ, ਉਹਨਾਂ ਦੇ ਮੂੰਹ ਤੇ ਤਾਲਾ ਲੱਗਾ।
ਅਮਰੀਕਾ ਦੇ ਕਈ ਹਿੱਸਿਆਂ ਦੇ ਵਿੱਚ ਬੜਾ ਜ਼ਬਰਦਸਤ ਤੂਫਾਨ ਆਇਆ, ਸੋਲਾਂ ਲੋਕਾਂ ਦੀ ਮੌਤ ਹੋਈ ਹੈ।
ਖਤਰਨਾਕ ਜਿਹੜੇ ਤੂਫਾਨ ਆਏ ਹੈਗੇ ਆ। ਇਸੇ ਤਰੀਕੇ ਦੇ ਨਾਲ ਲਿਟਲ ਰਾਕ ਅਰਕਨਸਾਸ ਏਰੀਏ ਦੇ ਵਿੱਚ ਵੀ ਭਾਰੀ ਤੂਫਾਨ ਆਏ ਆ, ਜਿਹਦਾ ਕਰਕੇ ਜਿਵੇਂ ਕਹਿੰਦਾ ਘਰ ਫਲੈਟ ਹੋ ਗਏ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਭਿਆਨਕ ਨੁਕਸਾਨ ਹੋਇਆ, ਪੂਰੀਆਂ ਪੂਰੀਆਂ ਸਬ ਡਿਵੀਜ਼ਨਾਂ ਉਹਨਾਂ ਨੇ ਖਤਮ ਕਰ ਦਿੱਤੀਆਂ।
ਟਰੰਪ ਨੇ ਜਿਹੜੇ ਟੈਰਿਫ ਨੀਤੀ ਦਾ ਐਲਾਨ ਕੀਤਾ ਹੈ, ਬਾਕੀ ਮੁਲਕ ਕਿਵੇਂ ਵੇਖਦੇ ਆ?
ਦਸ ਪਰਸੈਂਟ ਤਾਂ ਉਹ ਕਹਿੰਦੇ ਹਰੇਕ ਦੇਸ਼ ਦੇ ਉੱਤੇ ਲੱਗੂਗਾ ਹੀ ਲੱਗੂਗਾ, ਜਿਹੜੀ ਸਾਡੀ ਬੇਸ ਲਾਈਨ ਹੈਗੀ ਆ। ਦੁਨੀਆ ਦੇ ਜਿਹੜੇ ਵੱਡੇ ਵੱਡੇ ਅਰਬਪਤੀ ਆ ਬਾਈ ਜੀ, ਉਹ ਚਾਹੇ ਜਿਵੇਂ ਕਹਿ ਲਾ ਵੀ ਐਮਾਜ਼ਨ ਦਾ ਮਾਲਕ ਹੋਵੇ, ਚਾਹੇ ਕੋਈ ਅੰਬਾਨੀ ਅਡਾਨੀ, ਚਾਹੇ ਐਲਨ ਮਸਕ ਹੋਵੇ, ਇਹਨਾਂ ਨੂੰ ਭਾਰੀ ਰਗੜਾ ਇਹਨਾਂ ਚੀਜ਼ਾਂ ਦੇ ਵਿੱਚ ਲੱਗਿਆ।
ਉਹ ਗੋਲਡ ਕਾਰਡ ਜਿਹੜਾ ਪੰਜ ਪੰਜ ਮਿਲੀਅਨ ਡਾਲਰ ਦੇ ਵਿੱਚ ਵੇਚਣ ਦੀ ਗੱਲ ਕਹੀ ਗਈ ਸੀ, ਕਿਹੋ ਜਿਹਾ ਲੱਗਦਾ ਹੈ ਗੋਲਡ ਕਾਰਡ?
ਜਿਹੜਾ ਵੇਖਣ ਨੂੰ ਗੋਲਡ ਕਲਰ ਦਾ ਹੀ ਆ ਤੇ ਇਹਦੇ ਉੱਤੇ ਟਰੰਪ ਦੀ ਫੋਟੋ ਲੱਗੀ ਹੋਈ ਆ, ਨਾਲ ਗੋਲਡ ਕਾਰਡ ਲਿਖਿਆ, ਟਰੰਪ ਕਾਰਡ ਲਿਖਿਆ ਹੋਇਆ। ਤੇ ਇਹ ਜਿਵੇਂ ਤੁਹਾਨੂੰ ਪਤਾ ਵੀ ਪੰਜ ਮਿਲੀਅਨ ਡਾਲਰ ਦੇ ਵਿੱਚ ਇਹਨਾਂ ਨੇ ਵੇਚਣ ਵਾਸਤੇ ਗੱਲ ਕੀਤੀ ਹੈਗੀ ਆ। ਜਿੰਨੀ ਗੋਲਡ ਕਾਰਡ ਦੀ ਵਿਕਣ ਦੀ ਇਹਨਾਂ ਨੂੰ ਆਸ ਸੀ, ਮੈਨੂੰ ਲੱਗਦਾ ਨਹੀਂ ਵੀ ਉਸ ਪੱਧਰ ਤੇ ਇਹ ਜਾਊਗਾ, ਕਿਉਂਕਿ ਇਹਦੀ ਰਕਮ ਬਹੁਤ ਜ਼ਿਆਦਾ ਆ। ਤੇ ਬਾਕੀ ਆਉਣ ਵਾਲਾ ਸਮਾਂ ਦੇਖਦੇ ਆ ਵੀ ਟਰੰਪ ਦੀ ਲੱਗੀ ਫੋਟੋ ਵਾਲਾ ਗੋਲਡ ਕਾਰਡ ਕਿੰਨਾ ਕੁ ਰੰਗ ਲਿਆਉਂਦਾ ਜਾਂ ਕੀ ਗ੍ਰੀਨ ਕਾਰਡ ਨੂੰ ਰਿਪਲੇਸ ਕਰਦਾ, ਕੀ ਕਿੱਧਰ ਕਿਹੜੇ ਪਾਸੇ ਨੂੰ ਜਾ ਰਹੀ ਹੈ ਗੱਲ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੋਣ ਵਾਲੀ ਗੇ ਪਰੇਡ ਜਿਹੜੀ ਆ ਉਹਨੂੰ ਰੱਦ ਕਰ ਦਿੱਤਾ ਗਿਆ। ਕਿਉਂ ਅਨਾਉਂਸਮੈਂਟ ਹੋਈ ਤੇ ਉਸ ਤੋਂ ਬਾਅਦ ਰੱਦ ਕਿਉਂ ਹੋਈ, ਇਹਨਾਂ ਤੇ ਡਿਸਕਸ਼ਨ ਕਰਾਂਗੇ। ਇਸ ਤੋਂ ਬਾਅਦ ਗੱਲਬਾਤ ਕਰਾਂਗੇ ਅਮਰੀਕਾ ਦੇ ਕਈ ਹਿੱਸਿਆਂ ਦੇ ਵਿੱਚ ਬੜਾ ਕਹਿਰ ਦਾ ਤੂਫਾਨ ਆਇਆ ਹੈ, ਕਈ ਮੌਤਾਂ ਹੋਈਆਂ, ਉਹਦੇ ਬਾਰੇ ਗੱਲਬਾਤ ਹੋਏਗੀ। ਉਸ ਤੋਂ ਬਾਅਦ ਟਰੰਪ ਨੇ ਟੈਰਿਫ ਲਾਤਾ ਕਈ ਮੁਲਕਾਂ ਤੇ, ਜਿਵੇਂ ਭਾਰਤ ਤੇ ਛੱਬੀ ਪਰਸੈਂਟ, ਚਾਈਨਾ ਤੇ ਵੀ ਲੱਗ ਗਿਆ, ਦਸ ਪਰਸੈਂਟ ਕੰਪਲਸਰੀ ਟੈਰਿਫ ਲਾਤਾ ਹੈ। ਕੀ ਪ੍ਰਤੀਕਿਰਿਆ ਆਈ ਆ ਵੱਖ-ਵੱਖ ਮੁਲਕਾਂ ਦੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ ਹਰਮੀਤ ਕੌਰ ਢਿੱਲੋਂ ਹੋਣਾਂ ਬਾਰੇ, ਪੰਜਾਬੀਆਂ ਦੇ ਲਈ ਮਾਣ ਵਾਲੀ ਗੱਲ ਹੈ, ਉਹਦੇ ਬਾਰੇ ਗੱਲਬਾਤ। ਤੇ ਇਸ ਤੋਂ ਬਾਅਦ ਐਸ ਬੀ ਪੰਜ ਸੌ ਨੌ ਬਿੱਲ ਆ ਜਿਹੜਾ ਕੈਲੀਫੋਰਨੀਆ ਦੇ ਵਿੱਚ ਪਾਸ ਹੋ ਗਿਆ ਹੈ, ਕੀ ਇਹ ਬਿੱਲ, ਕੀ ਇਫੈਕਟ ਪਏਗਾ ਸਾਡੀ ਕਮਿਊਨਿਟੀ ਤੇ। ਤੇ ਉਸ ਤੋਂ ਬਾਅਦ ਪ੍ਰੋਗਰਾਮ ਦੇ ਅਖੀਰ ਦੇ ਵਿੱਚ ਗੱਲਬਾਤ ਕਰਾਂਗੇ ਐਰੀਜ਼ੋਨਾ ਵਿੱਚ ਹੋਏ ਵਿਸਾਖੀ ਮੇਲੇ ਬਾਰੇ। ਸਭ ਤੋਂ ਪਹਿਲਾਂ ਆਓ ਸਵਾਗਤ ਕਰਦੇ ਹਾਂ ਹੁਣ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ। ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਨੀਟੇ ਵੀਰ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ ਅੰਮ੍ਰਿਤਸਰ ਦੇ ਵਿੱਚ ਹਰਮੰਦਰ ਸਾਹਿਬ ਸਥਿਤ ਹੈ, ਸਾਡਾ ਧਾਰਮਿਕ ਆਸਥਾ ਸਿੱਖਾਂ ਦੀ ਉਹ ਸ਼ਹਿਰ ਦੇ ਨਾਲ ਜੁੜੀ ਹੋਈ ਹੈ, ਸਿਫਤੀ ਦਾ ਘਰ ਕਿਹਾ ਜਾਂਦਾ ਹੈ। ਤੇ ਉਸੇ ਸ਼ਹਿਰ ਦੇ ਵਿੱਚ ਅਨਾਉਂਸਮੈਂਟ ਹੋਈ ਸੀ ਵੀ ਇੱਕ ਗੇ ਪਰੇਡ ਹੋਣ ਜਾ ਰਹੀ ਹੈ ਔਰ ਉਹਦੇ ਵਿੱਚ ਸਿੱਖ ਮੁੰਡਿਆਂ ਦੀ ਫੋਟੋ ਜਿਹੜੀ ਲਾ ਕੇ ਫਲਾਇਰ ਜਿਹੜੇ ਆ ਉਹ ਸੋਸ਼ਲ ਮੀਡੀਆ ਤੇ ਪਾਏ ਗਏ ਸੀ। ਫਿਰ ਉਸ ਤੋਂ ਬਾਅਦ ਵਿਰੋਧ ਹੋਇਆ ਕਾਫੀ ਵੱਡੇ ਲੈਵਲ ਤੇ, ਆਨਲਾਈਨ ਵੀ ਸੋਸ਼ਲ ਮੀਡੀਆ ਤੇ ਵੀ ਵਿਰੋਧ ਹੋਇਆ, ਕਈ ਸਿੱਖ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ ਇਹਦਾ, ਤੇ ਉਸ ਤੋਂ ਬਾਅਦ ਇਹ ਪਰੇਡ ਨੂੰ ਹੁਣ ਰੱਦ ਕਰ ਦਿੱਤਾ ਗਿਆ ਹੈ। ਸਵਾਲ ਇਹ ਆ ਵੀ ਇਹ ਪਰੇਡ ਪਹਿਲਾਂ ਅਨਾਉਂਸ ਕਿਉਂ ਕੀਤੀ ਗਈ ਤੇ ਨਾਲ ਦੀ ਨਾਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਕਿਉਂ ਅਨਾਉਂਸ ਕੀਤੀ ਗਈ, ਜਿੱਥੇ ਸਾਡੀ ਇੰਨੀ ਜ਼ਿਆਦਾ ਧਾਰਮਿਕ ਆਸਥਾ ਹੈ। ਅਸੀਂ ਬਾਹਰਲੇ ਮੁਲਕਾਂ ਤੋਂ ਜਦੋਂ ਵੀ ਪੰਜਾਬ ਜਾਂਦੇ ਹਾਂ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਸਿੱਖ ਹੋਏਗਾ ਜਿਹੜਾ ਅੰਮ੍ਰਿਤਸਰ ਸਾਹਿਬ ਵਿੱਚ ਜਾ ਕੇ ਉੱਥੇ ਹਰਿਮੰਦਰ ਸਾਹਿਬ ਦੇ ਵਿੱਚ ਨਤਮਸਤਕ ਨਹੀਂ ਹੁੰਦਾ। ਧਾਰਮਿਕ ਆਸਥਾ ਵਾਲੇ ਸ਼ਹਿਰ ਦੇ ਵਿੱਚ ਇਹ ਗੇ ਪਰੇਡ ਕੱਢਣਾ, ਕੀ ਇਹ ਸਿੱਖਾਂ ਦਾ ਟੈਂਪਰੇਚਰ ਹੀ ਚੈੱਕ ਕਰ ਰਹੇ ਨੇ ਵੀ ਪਹਿਲਾਂ ਦੇਖੀਏ ਵੀ ਗਰਮੀ ਕਿੰਨੀ ਕੁ ਹੈ?
ਦੇਖੋ, ਅਮਰੀਕਾ ਵਰਗੇ ਮੁਲਕ, ਟਰੰਪ, ਜਿੱਥੇ ਦੁਨੀਆ ਦੀ ਜਿਵੇਂ ਕਹਿ ਲਓ ਵੀ ਲੱਕੜੀ ਲੱਕੜੀ ਇਕੱਠੀ ਹੋਈ ਹੋਈ ਆ, ਮੇਰਾ ਕਹਿਣ ਤੋਂ ਭਾਵ ਵੀ ਥਾਂ ਥਾਂ ਤੋਂ ਇੱਥੋਂ ਲੋਕ ਆਏ ਆਏ ਹੋਏ ਆ, ਇੱਥੇ ਵੀ ਜਿੱਥੇ ਆਪਾਂ ਕਹਿੰਦੇ ਬੜਾ ਲਿਬਰਲ ਮਾਹੌਲ ਆ, ਇੱਥੇ ਵੀ ਪ੍ਰੈਜ਼ੀਡੈਂਟ ਟਰੰਪ ਨੇ ਇਹ ਕਰ ਦਿੱਤਾ ਵੀ ਅਮਰੀਕਾ ਦੇ ਵਿੱਚ ਦੋ ਹੀ ਸੈਕਸ ਹੋਣਗੇ, ਇੱਕ ਮੈਨ ਤੇ ਦੂਜਾ ਵੂਮੈਨ, ਵਿੱਚੋਂ ਜਿਹੜਾ ਐਲ ਜੀ ਬੀ ਫਲਾਨਾ ਧਮਕਾ ਇਹ ਕੁਛ ਨਹੀਂ ਹੋਊਗਾ।
ਹੂੰ ਜੀ ਹੂੰ
ਈਵਨ ਕਿ ਉਹ ਕਹਿੰਦੇ ਅਮਰੀਕਾ ਦੀ ਫੌਜ ਦੇ ਵਿੱਚ ਵੀ ਅਸੀਂ ਜਿਹੜੇ ਇਦਾਂ ਦੇ ਲੋਕ ਹੈਗੇ ਉਹਨਾਂ ਨੂੰ ਨਹੀਂ ਭਰਤੀ ਕਰਨਾ। ਤੇ ਤੁਸੀਂ ਦੇਖੋ ਵੀ ਇੰਡੀਆ ਵਰਗਾ ਮੁਲਕ ਜਿੱਥੇ ਚਲੋ ਪਹਿਲਾਂ ਕੋਈ ਜਿਵੇਂ ਕਹਿ ਲਓ ਵੀ ਦੋ ਚਾਰ ਪੰਜ ਇੱਦਾਂ ਦੇ ਲੋਕ ਹੁੰਦੇ ਸੀ ਜਿਨ੍ਹਾਂ ਨੂੰ ਇੱਦਾਂ ਦੀ ਜਿਵੇਂ ਕਹਿ ਲਓ ਵੀ ਇਸ ਹੁੰਦੀ ਸੀ ਇਸ ਚੀਜ਼ ਦੀ ਲਲਕ ਜਾਂ ਇਸ ਪਾਸੇ ਵੱਲ ਨੂੰ ਜਾਂਦੇ ਸੀ, ਪਰ ਖੁੱਲ੍ਹ ਕੇ ਕੋਈ ਇਸ ਦਾ ਸਮਰਥਨ ਨਹੀਂ ਸੀ ਕਰਦਾ ਤੇ ਨਾ ਹੀ ਸਾਨੂੰ ਇੱਦਾਂ ਦੀਆਂ ਚੀਜ਼ਾਂ ਪਿੰਡਾਂ ਸ਼ਹਿਰਾਂ ਵਿੱਚ ਦੇਖਣ ਨੂੰ ਮਿਲਦੀਆਂ ਸੀ।
ਹੂੰ ਹੂੰ
ਤੇ ਜਿਵੇਂ ਤੁਸੀਂ ਖਬਰ ਸਾਂਝੀ ਕੀਤੀ ਆ ਵੀ ਅੰਮ੍ਰਿਤਸਰ ਸਹਿ ਸਰ ਸਾਹਿਬ, ਜਿੱਥੇ ਆਪਾਂ ਕਹਿੰਦੇ ਸਿਫਤੀ ਦਾ ਘਰ ਹਰਿਮੰਦਰ ਸਾਹਿਬ ਆ, ਤੇ ਉਸ ਸ਼ਹਿਰ ਦੇ ਵਿੱਚ ਇੱਦਾਂ ਦੀ ਗੱਲਬਾਤ ਕਿਆਸਰਾਈ ਵੀ ਕਰਨੀ ਵੀ ਦਿਮਾਗ ਦੇ ਵਿੱਚ ਆਉਣੀ ਵੀ ਮੈਂ ਸਮਝਦਾ ਵੀ ਇੱਕ ਬੜੀ ਮੰਦਭਾਗੀ ਗੱਲ ਆ। ਤੇ ਉੱਥੇ ਇੱਦਾਂ ਦੀ ਪਰੇਡ ਅਨਾਉਂਸ ਕਰਨੀ, ਫਿਰ ਉਹਦੇ ਵਿੱਚ ਸਿੱਖਾਂ ਦੇ ਬੱਚਿਆਂ ਦੀਆਂ ਪੱਗਾਂ ਵਾਲੀਆਂ ਫੋਟੋ ਲਾਉਣੀਆਂ, ਇਹ ਤਾਂ ਬਹੁਤ ਜ਼ਿਆਦਾ ਮੰਦਭਾਗੀ ਗੱਲ ਆ। ਮੈਂ ਤਾਂ ਕਹਿੰਦਾ ਵੀ ਇੱਦਾਂ ਦੀ ਜਿਹੜੀ ਪਰੇਡ ਆ, ਇਹਦਾ ਪ੍ਰਸ਼ਾਸਨ ਨੂੰ ਵੀ ਜਿਵੇਂ ਕਹਿ ਲਾ ਵੀ ਨਹੀਂ ਦੇਣੀ ਚਾਹੀਦੀ ਇਹਦੀ ਆਗਿਆ ਵਗੈਰਾ ਸ਼ਹਿਰ ਦੇ ਵਿੱਚ। ਤੇ ਜਿਹੜੇ ਆਮ ਸਾਡੇ ਸਿੱਖ ਜਥੇਬੰਦੀਆਂ ਹੈਗੀਆਂ, ਜਿਵੇਂ ਉਹਨਾਂ ਨੇ ਐਤਕੀ ਇਹਦਾ ਵਿਰੋਧ ਕੀਤਾ, ਤੇ ਮੈਂ ਸਮਝਦਾ ਵੀ ਸਿੱਖ ਜਥੇਬੰਦੀਆਂ ਤੋਂ ਬਿਨਾਂ ਜਿਹੜੀਆਂ ਕੋਈ ਸਮਾਜਿਕ ਜਥੇਬੰਦੀਆਂ ਉੱਥੋਂ ਦੀਆਂ, ਹੋਰ ਜਿਹੜੇ ਉੱਥੋਂ ਦੇ ਕੋਈ ਕਾਰਕੁਨ ਹੈਗੇ ਆ, ਆਪਦੇ ਆਪ ਨੂੰ ਸਮਾਜਿਕ ਕਹਿੰਦੇ ਆ, ਲੀਡਰ ਕਹਿੰਦੇ, ਉਹਨਾਂ ਨੂੰ ਵੀ ਇਹਦਾ ਡਟ ਕੇ ਵਿਰੋਧ ਕਰਨਾ ਚਾਹੀਦਾ।
ਹੂੰ ਹੂੰ ਬਿਲਕੁਲ। ਕੀ ਲੱਗਦਾ ਨੀਟੇ ਵੀਰ ਤੁਹਾਨੂੰ ਵੀ ਇਹ ਕੋਈ ਚਾਲ ਚੱਲੀ ਗਈ ਹੈ ਸਿੱਖ ਧਰਮ ਦੇ ਖਿਲਾਫ ਵੀ ਉਹਨਾਂ ਦਾ ਜਿਹੜਾ ਸ਼ਹਿਰ ਸਭ ਤੋਂ ਜ਼ਿਆਦਾ ਧਾਰਮਿਕ ਮੰਨਿਆ ਜਾਂਦਾ ਹੈ ਉਹਦੇ ਵਿੱਚ ਇਸ ਤਰ੍ਹਾਂ ਦੀ ਅਨਾਉਂਸਮੈਂਟ ਕਰੋ, ਕੀ ਇਹ ਸਿੱਖਾਂ ਦਾ ਅਕਸ ਖਰਾਬ ਕਰਨ ਦੇ ਲਈ ਕੁਝ ਕੋਝੀ ਹਰਕਤ ਵੀ ਹੋ ਸਕਦੀ ਹੈ ਕਿਸੇ ਸੰਸਥਾ ਵੱਲੋਂ, ਔਰ ਜਾਂ ਉੱਥੇ ਵੀ ਇਹਨੂੰ ਇੱਕ ਮੁੱਦਾ ਬਣਾ ਕੇ ਸਿੱਖਾਂ ਦੀ ਇਮੇਜ ਆਲ ਓਵਰ ਵਰਲਡ ਦੇ ਵਿੱਚ ਇਸ ਤਰ੍ਹਾਂ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਦੇਖੋ, ਜਿਹੜੀਆਂ ਏਜੰਸੀਆਂ ਹੁੰਦੀਆਂ ਬਾਈ ਜੀ, ਜਾਂ ਇੱਦਾਂ ਦੇ ਪ੍ਰੋਗਰਾਮਾਂ ਨੂੰ ਜਿਵੇਂ ਉਤਸ਼ਾਹਿਤ ਕਰਨ ਵਾਲੀਆਂ ਜਿਹੜੀਆਂ ਵੱਖੋ ਵੱਖ ਜਥੇਬੰਦੀਆਂ ਹੁੰਦੀਆਂ ਦੇਸ਼ ਭਰ ਦੇ ਵਿੱਚ, ਮੈਨੂੰ ਤਾਂ ਇਹ ਲੱਗਦਾ ਵੀ ਸਿੱਖਾਂ ਦੇ ਨਾ ਨਸ਼ਤਰਾਂ ਲਾ ਲਾ ਕੇ ਖੂਨ ਚੈੱਕ ਕਰਦੇ ਆ ਵੀ ਪਾਣੀ ਬਣ ਗਿਆ ਕਿ ਹਜੇ ਮਾੜਾ ਮੋਟਾ ਲਹੂ ਹੈਗਾ ਵਿੱਚ।
ਬਿਲਕੁਲ।
ਤੇ ਇਹਨਾਂ ਨੂੰ ਜਿਵੇਂ ਕਹਿ ਲਾ ਵੀ ਇਸ ਚੀਜ਼ ਦਾ ਨਹੀਂ ਪਤਾ ਵੀ ਜਿਹੜੀ ਸਿੱਖ ਕੌਮ ਆ, ਜਿਵੇਂ ਕਹਿ ਲਾ ਵੀ ਇਹ ਬਾਜਾਂ ਵਾਲੇ ਨੇ ਤਿਆਰ ਕੀਤੀ ਹੋਈ ਆ, ਇਹਦਾ ਜਿਹੜਾ ਖੂਨ ਆ ਉਹ ਖੂਨ ਹੀ ਰਹੂਗਾ, ਪਾਣੀ ਬਣਨਾ ਬਹੁਤ ਔਖਾ।
ਹੂੰ
ਤੇ ਪਰ ਹੈ ਇਹ ਬਹੁਤ ਮਾੜੀ ਗੱਲ ਆ, ਇੱਦਾਂ ਦੀਆਂ ਜਿਹੜੀਆਂ ਘਟੀਆ ਹਰਕਤਾਂ ਕਰਨੀਆਂ, ਸ਼ਰਾਰਤਾਂ ਕਰਨੀਆਂ, ਪੰਜਾਬ ਦੇ ਵਿੱਚ ਲੋਕਾਂ ਨੂੰ ਚੈੱਕ ਕਰਨਾ ਵੀ ਉਹ ਕਿੰਨਾ ਕੁ ਲਿਬਰਲ ਹੋ ਗਏ ਜਾਂ ਕਿੰਨਾ ਕੋਈ ਧਾਰਮਿਕ ਪਾਸੇ ਵੱਲ ਨੂੰ ਹੈਗੇ ਆ। ਇਹਦੇ ਵਾਸਤੇ ਤਾਂ ਇਹਨਾਂ ਨੂੰ ਜਿਵੇਂ ਕਹਿ ਲਾ ਕੰਨ ਖੋਲ੍ਹਣੀ ਕੋਈ ਅਪੀਲ ਕਰਨੀ ਚਾਹੀਦੀ ਆ ਪੰਜਾਬ ਦੀਆਂ ਜਥੇਬੰਦੀਆਂ ਨੂੰ ਵੀ ਗਾਂਹ ਨੂੰ ਪੰਜਾਬ ਦੇ ਵਿੱਚ ਜੇ ਇੱਦਾਂ ਦੀ ਕੋਈ ਗੱਲਬਾਤ ਹੁੰਦੀ ਆ ਤਾਂ ਉਹਦਾ ਕਰੜਾ ਵਿਰੋਧ ਹੋਊਗਾ।
ਹੂੰ
ਤੇ ਪਹਿਲੀ ਗੱਲ ਤਾਂ ਇਹ ਜਦੋਂ ਪੋਸਟਰ ਲਾਉਣ ਵਾਲਿਆਂ ਨੂੰ ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਵੀ ਤੁਸੀਂ ਕਿਹਦਾ ਖੂਨ ਚੈੱਕ ਕਰਨ ਲੱਗੇ ਹੋ, ਕਿਹੜੇ ਸ਼ਹਿਰ ਦੇ ਵਿੱਚ ਇਹ ਕਾਰਾ ਕਰਨ ਲੱਗੇ ਹੈਗੇ ਹੋ।
ਹੂੰ
ਸੋ ਵਧੀਆ ਕੀਤਾ ਜਿਹੜਾ ਤਕੜੇ ਹੋ ਕੇ ਜਵਾਬ ਦਿੱਤਾ, ਤੇ ਗਾਂਹ ਤੋਂ ਵੀ ਇੱਦਾਂ ਦੀਆਂ ਜਿਹੜੀਆਂ ਏਜੰਸੀਆਂ ਦੀਆਂ ਚਾਲਾਂ ਜਾਂ ਆਮ ਲੋਕ ਲੋਕ ਜਿਹੜੇ ਇਸ ਚੀਜ਼ ਨੂੰ ਪ੍ਰਚਾਰਦੇ ਹੈਗੇ ਆ, ਉਹਨਾਂ ਦੇ ਮੂੰਹ ਤੇ ਤਾਲਾ ਲੱਗਾ।
ਅ, ਕੀ ਲੱਗਦਾ ਵੀਰ, ਪਹਿਲਾਂ ਨਾ ਜੇ ਕੋਈ ਕਿਸੇ ਦੇ ਵਿੱਚ ਇਸ ਤਰ੍ਹਾਂ ਦੇ ਲੱਛਣ ਹੁੰਦੇ ਵੀ ਸੀ ਤਾਂ ਉਹ ਫਿਰ ਬਾਪੂ ਦਾ ਜਿਹੜਾ ਛਿੱਤਰ ਆ ਨਾ, ਉਹ ਬੜਾ ਕਾਇਮ ਹੁੰਦਾ ਸੀ ਪਿੰਡਾਂ ਦੇ ਵਿੱਚ, ਤੇ ਕੋਈ ਇਸ ਤਰ੍ਹਾਂ ਦੀ ਹਰਕਤ ਸੋਚ ਵੀ ਨਹੀਂ ਸਕਦਾ ਸੀਗਾ। ਤੇ ਇਹ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ, ਉਹਨਾਂ ਕੋਲੇ ਜਿਹੜੀ ਆਜ਼ਾਦੀ ਜ਼ਿਆਦਾ ਆ ਗਈ ਆ, ਕੀ ਲੱਗਦਾ ਵੀ ਉਸੇ ਦਾ ਨਤੀਜਾ ਇਹ ਵੀ ਹੁਣ ਇਹ ਆਪ ਆਪਦੇ ਵਿਚਾਰ ਜਿਹੜੇ ਖੁੱਲ੍ਹ ਕੇ ਰੱਖਣ ਲੱਗ ਗਏ ਆ? ਕੋਈ ਸੰਧੂਆਂ ਦਾ ਮੁੰਡਾ ਹੈ, ਕੋਈ ਕਿਸੇ ਕਿਸੇ ਦਾ ਮੁੰਡਾ ਤੇ ਉਹ ਪਰਸ ਪਾਈ ਫਿਰਦਾ ਪਿੰਕ ਕਲਰ ਦਾ। ਤੇ ਕੀ ਲੱਗਦਾ ਵੀ ਇਹ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਜਿਹੜਾ ਮਾਂ ਪਿਓ ਦੀ ਘੂਰ ਸੀਗੀ, ਉਹਦੇ ਤੋਂ ਜਿਹੜੇ ਬੱਚੇ ਹੁਣ ਡਰਨੋਂ ਹਟ ਗਏ ਆ, ਜਿਹਦੇ ਕਰਕੇ ਉਹ ਖੁੱਲ੍ਹ ਕੇ ਸਾਹਮਣੇ ਆਉਂਦੇ ਆ?
ਦੇਖੋ, ਮੈਨੂੰ ਤਾਂ ਆਪ ਬਾਈ ਜੀ ਬੜੀ ਸ਼ਰਮ ਆਉਂਦੀ ਆ ਕਈ ਵਾਰੀ, ਜਿਵੇਂ ਵੀ ਦੋ ਮੁੰਡਿਆਂ ਦੇ ਵਿਆਹ ਹੋਈ ਜਾਂਦੇ ਆ, ਉਹਦੇ ਵਿੱਚ ਪਰਿਵਾਰ ਵੀ ਸ਼ਾਮਲ ਆ ਦੋਹਾਂ ਪਾਸਿਆਂ ਤੋਂ। ਸੋਸ਼ਲ ਮੀਡੀਆ ਤੇ ਆਪਾਂ ਵੇਖਦੇ ਆ ਦੋ ਜਿਵੇਂ ਕਹਿੰਦਾ ਵੀ ਸਿਰਾਂ ਦੇ ਉੱਤੇ ਪੱਗਾਂ ਬੰਨੀਆਂ ਹੋਈਆਂ ਤੇ ਉਹਨਾਂ ਦੇ ਮਿਲਣੀਆਂ ਹੋ ਰਹੀਆਂ।
ਹੂੰ
ਇਹ ਕਿਹੜੇ ਸੱਭਿਆਚਾਰ, ਕਿਹੜੇ ਸਮਾਜ ਦੇ ਵਿੱਚ ਆਪਾਂ ਵਿਚਰ ਰਹੇ ਹੈਗੇ ਆ? ਕਿੱਧਰ ਨੂੰ ਸਾਡਾ ਜਿਵੇਂ ਕਹਿੰਦਾ ਪਿਛੋਕੜ ਜੋ ਸੀਗਾ ਗੁਰੂਆਂ ਪੀਰਾਂ ਯੋਧਿਆਂ ਦਾ, ਕਿਹੜੇ ਪਾਸੇ ਵੱਲ ਨੂੰ ਅਸੀਂ ਤੁਰ ਪਏ ਆ? ਇਹ ਤੁਹਾਡੀ ਗੱਲ ਬਿਲਕੁਲ ਠੀਕ ਆ, ਜਦੋਂ ਦਾ ਸੋਸ਼ਲ ਮੀਡੀਆ ਤੇ ਉੱਤੇ ਆਏ ਆ ਲੋਕ, ਇਸ ਤਰ੍ਹਾਂ ਦੇ ਗੱਲਾਂ ਬਾਤਾਂ ਗਾਂਹ ਦੀ ਗਾਂਹ ਲੋਕਾਂ ਤੱਕ ਪਹੁੰਚਣ ਲੱਗੀਆਂ, ਉਦੋਂ ਬਾਅਦ ਦੇ ਵਿੱਚ ਸੰਗ ਸ਼ਰਮ ਕੋਈ ਲੋਕਾਂ ਦੇ ਵਿੱਚ ਮੈਨੂੰ ਲੱਗਦਾ ਖਤਮ ਹੁੰਦੀ ਜਾ ਰਹੀ ਆ। ਤੇ ਜਿਹੜੀ ਕਿ ਇਹ ਦੇਖੋ, ਆਜ਼ਾਦੀ ਹੋਣੀ ਚਾਹੀਦੀ ਹੈ, ਕਿਸੇ ਹੱਦ ਤੱਕ ਹੋਣੀ ਚਾਹੀਦੀ ਹੈ, ਪਰ ਜੇ ਕੋਈ ਜਿਵੇਂ ਕਹਿੰਦਾ ਬੱਚਾ ਤੁਹਾਡਾ ਇਸ ਪਾਸੇ ਵੱਲ ਨੂੰ ਜਾ ਰਿਹਾ ਤਾਂ ਉਹਨੂੰ ਰੋਕੋ, ਕਿਉਂਕਿ ਅੱਗੇ ਪਹਿਲੀਆਂ ਦੇ ਵਿੱਚ ਪਿੰਡਾਂ ਦੇ ਵਿੱਚ ਆਪਣੇ ਜੇ ਕੋਈ ਨਾ ਆਪਾਂ ਬੰਟੇ ਵੀ ਖੇਡਦਾ ਹੋਣਾ ਬਾਹਰ, ਤੇ ਜੇ ਕੋਈ ਪਿੰਡ ਦਾ ਸਰਪੰਚ ਜਾਂ ਕੋਈ ਹੋਰ ਭੱਦਰ ਪੁਰਸ਼ ਆਪਣੇ ਕੋਲ ਦੀ ਜਾਂਦਾ ਤਾਂ ਉਹ ਤੋਂ ਡਰਦਿਆਂ ਨੇ ਹੀ ਬੰਟੇ ਚੱਕ ਲੈਣੇ ਵੀ ਯਾਰ ਇਹ ਆਪਾਂ ਨੂੰ ਵੀ ਔਖਾ ਹੋਊਗਾ ਜਾਂ ਸਾਡੇ ਘਰੇ ਦੱਸੂਗਾ।
ਹੂੰ ਹੂੰ
ਹਾਲਾਂਕਿ ਉਹ ਮਾਮੂਲੀ ਗੱਲਾਂ ਹੁੰਦੀਆਂ ਸੀ, ਤੇ ਹੁਣ ਦੇਖੋ ਐਡੀਆਂ ਐਡੀਆਂ ਗੱਲਾਂ ਬਾਤਾਂ ਹੋ ਰਹੀਆਂ ਤੇ ਬੱਚਿਆਂ ਦੇ ਮਨ ਦੇ ਵਿੱਚ ਕੋਈ ਸਮਾਜ ਦਾ, ਕੋਈ ਚਾਚੇ ਤਾਇਆਂ ਦਾ, ਕੋਈ ਪਿਓ ਦਾਦੇ ਦਾ ਕੋਈ ਡਰ ਰਿਹਾ ਹੀ ਨਹੀਂ। ਤੇ ਜਿਹੜਾ ਕਿ ਮੇਰੇ ਖਿਆਲ ਮੁਤਾਬਕ ਇੱਕ ਨਵੇਂ ਸਿਰਿਓਂ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਇਹਦੇ ਬਾਰੇ, ਇਹਦੇ ਨੁਕਸਾਨਾਂ ਬਾਰੇ, ਸਮਾਜ ਦੇ ਵਿੱਚ ਹੋ ਰਹੇ ਘਾਣ ਬਾਰੇ ਇਹਨਾਂ ਨੂੰ ਗੱਲਬਾਤ ਹੋਣੀ ਚਾਹੀਦੀ ਹੈ ਸਕੂਲਾਂ ਦੇ ਵਿੱਚ, ਤਾਂ ਕਿ ਬੱਚੇ ਇਸ ਪਾਸੇ ਵੱਲ ਨੂੰ ਪੈਣ ਹੀ ਨਾ।
ਬਿਲਕੁਲ
ਤੇ ਮੈਂ ਸਮਝਦਾ ਪੇਰੈਂਟਸ ਨੂੰ ਇਹਦੀ ਬਿਲਕੁਲ ਸਪੋਰਟ ਨਹੀਂ ਕਰਨੀ ਚਾਹੀਦੀ ਇਸ ਕੁੱਤੇ ਕੰਮ ਦੀ।
ਬਿਲਕੁਲ। ਸੋ ਨੀਟੇ ਵੀਰ, ਆਪਾਂ ਅਗਲੀ ਖਬਰ ਤੇ ਚੱਲੀਏ। ਅਮਰੀਕਾ ਦੇ ਕਈ ਹਿੱਸਿਆਂ ਦੇ ਵਿੱਚ ਬੜਾ ਜ਼ਬਰਦਸਤ ਤੂਫਾਨ ਆਇਆ, ਸੋਲਾਂ ਲੋਕਾਂ ਦੀ ਮੌਤ ਹੋਈ ਹੈ। ਪੂਰੀ ਖਬਰ ਦੱਸਿਓ ਕੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਜਨਜੀਵਨ ਜਿਹੜਾ ਪ੍ਰਭਾਵਿਤ ਹੋਇਆ ਇਸ ਤੂਫਾਨ ਕਰਕੇ।
ਕਿ ਦੇਖੋ, ਐਤਕੀ ਨਾ ਕਾਫੀ ਜਿਵੇਂ ਕਹਿ ਲਓ ਵੀ ਕਈ ਥਾਵਾਂ ਤੇ ਇੱਕਦਮ ਗਰਮੀ ਪੈ ਰਹੀ ਆ, ਕਈ ਥਾਵਾਂ ਦੇ ਉੱਤੇ ਭਾਰੀ ਮੀਂਹ ਨਾਲ ਗੜੇ ਤੇ ਨਾਲ ਦੀ ਨਾਲ ਜਿਵੇਂ ਕਹਿ ਲਓ ਸਨੋ ਵਗੈਰਾ ਵੀ ਪੈ ਰਹੀ ਆ। ਮੈਂ ਰਾਤ ਹੀ ਆਇਆ ਨਿਊ ਮੈਕਸੀਕੋ ਤੋਂ, ਇੱਧਰ ਐਰੀਜ਼ੋਨਾ ਫਲੈਗਸਟਾਫ ਪਰਲੇ ਪਾਸੇ ਗਲਫ ਏਰੀਆ ਪੂਰੇ ਦਾ ਪੂਰਾ ਟੁੱਕਮਕਾਰੀ ਤੱਕ ਬਹੁਤ ਸਨੋ ਪਈ ਆ।
ਹੂੰ
ਇਸੇ ਤਰੀਕੇ ਦੇ ਨਾਲ ਜਿਹੜੀਆਂ ਪਰਲੇ ਪਾਸੇ ਨੂੰ ਮਿਡ ਵੈਸਟ ਦੀਆਂ ਸਟੇਟਾਂ ਹੈਗੀਆਂ, ਚਾਹੇ ਉਹ ਮਜ਼ੂਰੀ ਹੋਵੇ, ਕੈਂਸਸ ਹੋਵੇ, ਓਕਲਾਹੋਮਾ ਹੋਵੇ, ਟੈਕਸਸ ਹੋਵੇ, ਇਹਨਾਂ ਦੇ ਵਿੱਚ ਭਾਰੀ ਮੀਂਹ ਪੈ ਰਿਹਾ।
ਹੂੰ
ਤੇ ਕਿਤੇ ਨਾ ਕਿਤੇ ਜਿਹੜਾ ਹਾਈ ਪ੍ਰੈਸ਼ਰ ਬਿਲਡ ਅਪ ਹੋ ਰਿਹਾ, ਉਹਦੇ ਨਾਲ ਟਰਨੇਡੋ ਵਗੈਰਾ ਵੀ ਬਹੁਤ ਜ਼ਿਆਦਾ ਆ ਰਹੇ ਆ। ਜਿਵੇਂ ਆ ਕੰਟੱਕੀ ਦੇ ਵਿੱਚ ਖਾਸ ਤੌਰ ਤੇ ਜਿਵੇਂ ਕਹਿ ਲਓ ਵੀ ਲੂਇਸਵਿਲ ਤੇ ਮੈਂਫਿਸ ਦੇ ਵਿੱਚ ਬਹੁਤ ਖਤਰਨਾਕ ਜਿਹੜੇ ਤੂਫਾਨ ਆਏ ਹੈਗੇ ਆ। ਇਸੇ ਤਰੀਕੇ ਦੇ ਨਾਲ ਲਿਟਲ ਰਾਕ ਅਰਕਨਸਾਸ ਏਰੀਏ ਦੇ ਵਿੱਚ ਵੀ ਭਾਰੀ ਤੂਫਾਨ ਆਏ ਆ, ਜਿਹਦਾ ਕਰਕੇ ਜਿਵੇਂ ਕਹਿੰਦਾ ਘਰ ਫਲੈਟ ਹੋ ਗਏ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਭਿਆਨਕ ਨੁਕਸਾਨ ਹੋਇਆ, ਪੂਰੀਆਂ ਪੂਰੀਆਂ ਸਬ ਡਿਵੀਜ਼ਨਾਂ ਉਹਨਾਂ ਨੇ ਖਤਮ ਕਰ ਦਿੱਤੀਆਂ। ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੇ ਨਾਲ ਤੂਫਾਨ ਮੀਨ ਹੜ੍ਹਾਂ ਵਰਗੀ ਸਥਿਤੀ ਬਣੀ ਪਈ ਆ, ਜਿੱਥੇ ਕਾਫੀ ਥਾਵਾਂ ਦੇ ਪੁਲ ਵਗੈਰਾ, ਸੜਕਾਂ ਵਗੈਰਾ ਵਹਿ ਗਈਆਂ। ਇਸੇ ਤਰੀਕੇ ਦੇ ਨਾਲ ਬਿਜਲੀ ਹੈ ਜਿਹੜੀ ਉਹਦੀ ਆਊਟੇਜ ਚੱਲ ਰਹੀ ਹੈਗੀ ਹੈ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ। ਤੇ ਇਹਨਾਂ ਤੂਫਾਨਾਂ ਦੇ ਵਿੱਚ ਹੁਣ ਤੱਕ ਬਾਈ ਜੀ ਸੋਲਾਂ ਲੋਕਾਂ ਦੀ ਮੌਤ ਹੋ ਚੁੱਕੀ ਆ, ਜਿਹੜੇ ਟਰਨੇਡੋਆਂ ਦੇ ਵਿੱਚ ਆ ਗਏ ਜਾਂ ਕੋਈ ਹੜ੍ਹਾਂ ਦੇ ਪਾਣੀ ਦੇ ਵਿੱਚ ਰੁੜ ਗਿਆ।
ਹੂੰ ਹਾਂ
ਤੇ ਜਿਵੇਂ ਕਨੈਟੀਕਟ, ਅਰਕਨਸਾਸ, ਮਿਸਿਸਿਪੀ, ਮਜ਼ੂਰੀ, ਇਹਨਾਂ ਸਟੇਟਾਂ ਦੇ ਵਿੱਚ ਜਿਹੜੀਆਂ ਹੜ੍ਹਾਂ ਦੀਆਂ ਵਾਰਨਿੰਗਾਂ ਲਗਾਤਾਰ ਆ ਰਹੀਆਂ ਹੈਗੀਆਂ, ਕਿਉਂਕਿ ਬਹੁਤ ਭਾਰੀ ਮੀਂਹ ਲਗਾਤਾਰ ਪੈ ਰਿਹਾ ਹੈਗਾ ਤੇ ਉਹਦਾ ਕਰਕੇ ਜਿਹੜੀਆਂ ਬੇਈਆਂ ਵਗੈਰਾ ਹੈਗੀਆਂ ਜਾਂ ਛੋਟੀਆਂ ਨਹਿਰਾਂ ਵਗੈਰਾ ਹੈਗੀਆਂ, ਨਦੀਆਂ ਵਗੈਰਾ ਹੈਗੀਆਂ, ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਹੀਆਂ ਹੈਗੀਆਂ। ਤੇ ਜਿਹਦਾ ਕਰਕੇ ਹਰ ਇੱਕ ਨੂੰ ਉਹਨਾਂ ਨੇ ਕਿਹਾ ਵੀ ਜਿਹਨੂੰ ਬਾਹਰ ਨਹੀਂ ਨਿਕਲਣਾ ਜ਼ਰੂਰੀ, ਉਹ ਕਿਰਪਾ ਕਰਕੇ ਘਰਾਂ ਦੇ ਵਿੱਚ ਰਹੋ।
ਹੂੰ
ਤੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਟਰੈਵਲ ਕਰਨਾ ਵੀ ਔਖਾ ਹੋਇਆ ਹੋਇਆ ਉਹਨਾਂ ਸਟੇਟਾਂ ਦੇ ਵਿੱਚ। ਨਾਲ ਦੀ ਨਾਲ ਬਿਜਲੀ ਜਿਵੇਂ ਮੈਂ ਦੱਸਿਆ ਵੀ ਗੁੱਲ ਹੋਈ ਹੋਈ ਹੈਗੀ ਆ। ਸੋ ਜਦੋਂ ਵੀ ਤੁਸੀਂ ਕੋਈ ਪਾਣੀ ਵਾਲੀ ਜਗ੍ਹਾ ਦੇ ਨੇੜੇ ਉੱਧਰ ਜਾਣੇ ਕਰਦੇ ਆ, ਜਿਹੜੇ ਲੋਕ ਰਹਿੰਦੇ ਆ, ਖਾਸ ਤੌਰ ਤੇ ਟਰੱਕਰ ਵੀਰ ਮੌਸਮ ਵਗੈਰਾ ਵੇਖ ਕੇ ਜਾਣ, ਕਿਉਂਕਿ ਕਾਫੀ ਡੇਂਜਰਸ ਸਿਚੁਏਸ਼ਨ ਚੱਲ ਰਹੀ ਹੈ।
ਹੂੰ ਬਿਲਕੁਲ, ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਸ਼ਾਂਤ ਹੋਏਗਾ। ਇਹ ਕੁਦਰਤ ਦਾ ਕਹਿਰ ਆ ਜਿਹੜਾ ਅਮਰੀਕਾ ਤੇ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਦੇ ਕਿਤੇ ਅੱਗਾਂ ਲੱਗ ਜਾਂਦੀਆਂ, ਕਿਤੇ ਹੜ੍ਹ ਆ ਜਾਂਦੇ ਆ, ਇਹ ਕਾਫੀ ਸਮੇਂ ਤੋਂ ਚੱਲ ਰਿਹਾ ਹਨਾ। ਸੋ ਨੀਟੇ ਵੀਰ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਪਤਾ ਲੱਗਿਆ ਵੀ ਪਿਛਲੇ ਹਫਤੇ ਜਦੋਂ ਟਰੰਪ ਹੋਣਾ ਨੇ ਟੈਰਿਫ ਅਨਾਉਂਸ ਕੀਤਾ ਹੈ ਵੱਖ-ਵੱਖ ਮੁਲਕਾਂ ਤੇ, ਔਰ ਭਾਰਤ ਤੇ ਛੱਬੀ ਪਰਸੈਂਟ ਟੈਰਿਫ ਲਾਤਾ ਹੈ, ਕਿਉਂਕਿ ਭਾਰਤ ਵਾਲੇ ਬਵੰਜਾ ਪਰਸੈਂਟ ਚਾਰਜ ਕਰਦੇ ਸੀ। ਇਸੇ ਤਰ੍ਹਾਂ ਚਾਈਨਾ ਵਾਲੇ ਆ, ਉਹ ਸੱਠ ਤੋਂ ਉੱਪਰ ਚਾਰਜ ਕਰਦੇ ਸੀਗੇ, ਉਹਦੇ ਤੇ ਵੀ ਇੱਥੇ ਮੇਰੇ ਖਿਆਲ ਪੈਂਤੀ ਛੱਤੀ ਪਰਸੈਂਟ ਲੱਗ ਗਿਆ ਹੈ। ਹੋਰ ਵੀ ਕਈ ਮੁਲਕਾਂ ਤੇ ਟੈਰਿਫ ਆ, ਕੋਲੰਬੀਆ ਤੇ ਮੇਰੇ ਖਿਆਲ ਛਿਆਲੀ ਪਰਸੈਂਟ ਤੱਕ ਟੈਰਿਫ ਜਿਹੜਾ ਹੈ ਉਹ ਲੱਗਿਆ ਹੈ। ਪਰ ਪਰ ਟਰੰਪ ਹੋਣਾ ਦਾ ਕਹਿਣਾ ਹੈ ਵੀ ਜਿਹੜਾ ਮੁਲਕ ਸਾਡੇ ਤੋਂ ਟੈਰਿਫ ਲੈਂਦਾ, ਜੇ ਅਸੀਂ ਉਹ ਤੋਂ ਅੱਧਾ ਵਸੂਲ ਕਰਦੇ ਹਾਂ ਤਾਂ ਉਹ ਕਹਿੰਦੇ ਵੀ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਕੋਈ ਇਹਦੇ ਤੇ ਪ੍ਰੋਬਲਮ ਹੋਏਗੀ। ਤੇ ਦਸ ਪਰਸੈਂਟ ਜਿਹੜਾ ਟੈਰਿਫ ਉਹਨਾਂ ਨੇ ਕੰਪਲਸਰੀ ਲਾਤਾ ਵੀ ਹਰ ਚੀਜ਼ ਤੇ ਲੱਗੇਗਾ ਲੱਗੇਗਾ, ਕਿਹੜੇ ਮੁਲਕ ਮਰਜ਼ੀ ਹੋਣ ਉਹਦੇ ਵਿੱਚ। ਤੇ ਕੀ ਲੱਗਦਾ ਹੈ ਬਾਕੀ ਮੁਲਕਾਂ ਵਾਲਿਆਂ ਦਾ ਕਿਸ ਤਰ੍ਹਾਂ ਦਾ ਰਿਐਕਸ਼ਨ ਆਇਆ? ਚਾਈਨਾ ਵਾਲੇ ਕੀ ਕਹਿੰਦੇ ਆ, ਰਸ਼ੀਆ ਵਾਲੇ ਕੀ ਕਹਿੰਦੇ ਆ, ਯੂਰਪੀਅਨ ਕੰਟਰੀਆਂ ਕੀ ਕਹਿੰਦੀਆਂ, ਭਾਰਤ ਦਾ ਕੀ ਪ੍ਰਤੀਕਿਰਿਆ ਇਹਦੇ ਤੇ? ਸੋ ਓਵਰਆਲ ਦੱਸਿਓ ਵੀ ਟਰੰਪ ਨੇ ਜਿਹੜੇ ਟੈਰਿਫ ਨੀਤੀ ਦਾ ਐਲਾਨ ਕੀਤਾ ਹੈ, ਬਾਕੀ ਮੁਲਕ ਕਿਵੇਂ ਵੇਖਦੇ ਆ?
ਦੇਖੋ, ਇਹ ਜਿਹੜਾ ਉਹਨਾਂ ਨੇ ਰੈਸਿਪੀਕਲ ਟੈਕਸ ਦਾ ਨਾਂ ਦਿੱਤਾ ਨਾ ਵੀ ਮੋੜਵਾਂ ਟੈਕਸ ਜਿਹੜਾ ਮੈਂ ਲਾਊਂਗਾ ਬਾਕੀ ਮੁਲਕਾਂ ਦੇ ਉੱਤੇ, ਉਹਦੇ ਤਹਿਤ ਪੰਜ ਅਪ੍ਰੈਲ ਨੂੰ ਇਹਨਾਂ ਨੇ ਇੱਕ ਤਰ੍ਹਾਂ ਦਾ ਲਿਬਰੇਸ਼ਨ ਡੇ ਕਿਹਾ ਵੀ ਅੱਜ ਭਾਈ ਸਾਡਾ ਦੇਸ਼ ਇੱਕ ਤਰ੍ਹਾਂ ਦੇ ਨਾਲ ਆਜ਼ਾਦ ਹੋ ਗਿਆ।
ਹਾਂ
ਤੇ ਟੈਰਫਾਂ ਦੇ ਵਿੱਚ ਜੋ ਫਸੇ ਹੋਏ ਸੀਗੇ, ਬਹੁਤੇ ਲੋਕਾਂ ਨੂੰ ਵੈਸੇ ਪਤਾ ਹੀ ਨਹੀਂ ਸੀ ਪ੍ਰਦੀਪ ਵੀ ਇਦਾਂ ਦੇ ਟੈਰਫ ਵੀ ਲਾਏ ਹੋਏ ਹੈਗੇ ਆ।
ਹੂੰ ਹੂੰ
ਬਾਕੀ ਮੁਲਕਾਂ ਨੇ, ਤੇ ਕਈ ਦੇਸ਼ ਤਾਂ ਦੋ ਦੋ ਚਾਰ ਚਾਰ ਸੌ ਪਰਸੈਂਟ ਟੈਕਸ ਲਾ ਰਹੇ ਸੀ, ਖਾਸ ਤੌਰ ਤੇ ਜਿਵੇਂ ਬਹੁਤ ਸਾਰੇ ਮੁਲਕ ਜਿਵੇਂ ਫਾਰਮਾਕਲਸੂਟੀਕਲ ਕੰਪਨੀਆਂ ਵਾਲੇ ਆ ਜਾਂ ਜਿਹੜੇ ਕੋਈ ਹੋਰ ਫਾਰਮਿੰਗ ਦੇ ਪ੍ਰੋਡਕਟ ਹੈਗੇ ਆ।
ਹੂੰ। ਹੂੰ।
ਤੇ ਜਿਵੇਂ ਕੈਨੇਡਾ ਹੀ ਲਾ ਲਓ ਤੁਸੀਂ, ਜਿਹੜਾ ਉੱਥੇ ਅਮਰੀਕਾ ਤੋਂ ਡੇਅਰੀ ਵਗੈਰਾ ਉਧਰ ਨੂੰ ਜਾਂਦੀ ਆ, ਦੁੱਧ ਵਗੈਰਾ ਜਾਂਦਾ, ਉਹ ਕਹਿੰਦੇ ਪਹਿਲਾਂ ਜਿਵੇਂ ਕੁਛ ਹਿੱਸਾ ਸੀ ਉਹਦੇ ਉੱਤੇ ਤਾਂ ਬਹੁਤ ਘੱਟ ਟੈਕਸ ਸੀ, ਪਰ ਉਦੋਂ ਜਿਹੜਾ ਅਗਲਾ ਬੈਚ ਸੀ ਉਹਦੇ ਉੱਤੇ ਕੈਨੇਡਾ ਵੱਲੋਂ ਬਹੁਤ ਸਾਰੀਆਂ ਥਾਵਾਂ ਤੇ ਜਿਵੇਂ ਡੇਅਰੀ ਪ੍ਰੋਡਕਟਾਂ ਦੇ ਉੱਤੇ ਦੋ ਦੋ ਸੌ ਪਰਸੈਂਟ ਵੀ ਟੈਕਸ ਲਾਇਆ ਗਿਆ ਸੀਗਾ। ਉਹਦੇ ਤਹਿਤ ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਦਸ ਪਰਸੈਂਟ ਤਾਂ ਉਹ ਕਹਿੰਦੇ ਹਰੇਕ ਦੇਸ਼ ਦੇ ਉੱਤੇ ਲੱਗੂਗਾ ਹੀ ਲੱਗੂਗਾ, ਜਿਹੜੀ ਸਾਡੀ ਬੇਸ ਲਾਈਨ ਹੈਗੀ ਆ। ਉਦੋਂ ਬਾਅਦ ਦੇ ਵਿੱਚ ਜਿਹੜਾ ਉੱਪਰ ਟੈਕਸ ਉਹਨਾਂ ਨੇ ਕੈਨੇਡਾ ਦੇ ਉੱਤੇ ਬੇਸਿਕਲੀ ਇਹਨਾਂ ਦੁਬਾਰੇ ਕੀਤੇ ਗਏ ਟੈਕਸਾਂ ਦੇ ਵਿੱਚ ਨਹੀਂ ਕੁਝ ਲਾਇਆ।
ਹੂੰ।
ਪਹਿਲਾਂ ਉਹਨਾਂ ਨੇ ਸਟੀਲ, ਅਲੂਮੀਨੀਅਮ ਤੇ ਕਾਰ ਪਾਰਟਾਂ ਦੇ ਉੱਤੇ ਪੱਚੀ ਪੱਚੀ ਪਰਸੈਂਟ ਮੈਕਸੀਕੋ ਤੇ ਕੈਨੇਡਾ ਦੇ ਉੱਤੇ ਜਿਹੜਾ ਉਹ ਕੀਤਾ ਹੋਇਆ ਸੀਗਾ, ਤੇ ਉਹਦੇ ਵਿੱਚ ਦਸ ਪਰਸੈਂਟ ਤੁਸੀਂ ਉਹ ਬੇਸਲਾਈਨ ਟੈਕਸ ਲਾ ਲਓ, ਤਕਰੀਬਨ ਪੈਂਤੀ ਪੈਂਤੀ ਬਣ ਜਾਂਦਾ।
ਹੂੰ।
ਇਸੇ ਤਰੀਕੇ ਦੇ ਨਾਲ ਕੈਨੇਡਾ ਦੇ, ਸੌਰੀ, ਇੰਡੀਆ ਦੇ ਉੱਤੇ ਉਹਨਾਂ ਨੇ ਛੱਬੀ ਪਰਸੈਂਟ ਲਾਇਆ, ਤੇ ਉਹ ਕਹਿੰਦੇ ਇੰਡੀਆ ਸਾਡੇ ਤੇ ਚੁਰੰਜਾ ਪਰਸੈਂਟ ਲਾ ਰਿਹਾ ਸੀਗਾ, ਤੇ ਉਹਦਾ ਤਾਂ ਕਹਿੰਦੇ ਮੈਂ ਅੱਧ ਹੀ ਲਾਇਆ ਹੈਗਾ।
ਹੂੰ। ਹੂੰ। ਹੂੰ।
ਇਸੇ ਤਰੀਕੇ ਦੇ ਨਾਲ ਜਿਹੜੇ ਚੀਨ ਵਾਲੇ ਹੈਗੇ ਆ, ਉਹਨਾਂ ਦੇ ਉੱਤੇ ਚੌਂਤੀ ਪਰਸੈਂਟ ਤਾਂ ਉਹਨਾਂ ਨੇ ਜਿਵੇਂ ਕਹਿ ਲਾ ਵੀ ਰੈਗੂਲਰ ਠੋਕਤਾ, ਤੇ ਨਾਲ ਦੀ ਨਾਲ ਦਸ ਪਰਸੈਂਟ ਜਿਹੜਾ ਬੇਸ ਆ, ਸੋ ਆਲਮੋਸਟ ਚੁਤਾਲੀ ਪੰਤਾਲੀ ਪਰਸੈਂਟ ਦੇ ਲਾਗੇ ਛਾਗੇ ਬਣ ਜਾਂਦਾ ਹੈਗਾ।
ਹੂੰ। ਹੂੰ। ਹੂੰ।
ਸੋ ਇਸੇ ਤਰੀਕੇ ਦੇ ਨਾਲ ਜਿਹੜਾ ਚਾਈਨਾ ਹੈਗਾ, ਉਹਨਾਂ ਨੇ ਵੀ ਪਲਟਵਾਰ ਕੀਤਾ ਹੈਗਾ, ਤੇ ਉਹਨਾਂ ਨੇ ਵੀ ਇਹਨਾਂ ਦੀਆਂ ਚੀਜ਼ਾਂ ਦੇ ਉੱਤੇ ਭਾਰੀ ਟੈਕਸ ਠੋਕਿਆ ਹੈਗਾ।
ਹੂੰ। ਹੂੰ।
ਤੇ ਜਿਹੜਾ ਕੈਨੇਡਾ ਹੈਗਾ, ਉਹਨਾਂ ਨੇ ਇਹ ਕਿਹਾ ਵੀ ਅਸੀਂ ਜਿਹੜਾ ਉੱਥੋਂ ਆਟੋ ਆ ਰਹੇ ਹੈਗੇ ਆ ਅਮਰੀਕਾ ਤੋਂ, ਜਿਹੜੀ ਕਾਰਾਂ ਆ ਰਹੀਆਂ ਹੈਗੀਆਂ, ਵੀ ਉਹਨਾਂ ਦੇ ਉੱਤੇ ਪੱਚੀ ਪਰਸੈਂਟ ਟੈਕਸ ਠੋਕਾਂਗੇ।
ਬਿਲਕੁਲ।
ਸੋ ਇਹ ਟੈਕਸੋ ਟੈਕਸੀ ਦੀ ਗੇਮ ਦੇ ਵਿੱਚ ਜਿਹੜੀ ਆਪਣੀ ਇੱਥੋਂ ਦੀ ਅਰਥ ਵਿਵਸਥਾ ਸੀ ਨਾ ਦੁਨੀਆ ਦੀ, ਉਹ ਇੱਕ ਤਰ੍ਹਾਂ ਦੇ ਨਾਲ ਹਿੱਲ ਗਈ ਆ ਪੂਰੀ ਦੀ ਪੂਰੀ।
ਹੂੰ।
ਜਿੰਨੀਆਂ ਸਟਾਕ ਮਾਰਕੀਟਾਂ ਜਾਂ ਜਿੰਨੇ ਵੀ ਕੋਈ ਕ੍ਰਿਪਟੋ ਵਗੈਰਾ ਚੱਲ ਰਹੀ ਸੀ, ਉਹ ਸਾਰੇ ਦੇ ਸਾਰੇ ਮੂਧੇ ਮੂੰਹ ਡਿੱਗ ਪਏ।
ਹੂੰ।
ਦੁਨੀਆ ਦੇ ਜਿਹੜੇ ਵੱਡੇ ਵੱਡੇ ਅਰਬਪਤੀ ਆ ਬਾਈ ਜੀ, ਉਹ ਚਾਹੇ ਜਿਵੇਂ ਕਹਿ ਲਾ ਵੀ ਐਮਾਜ਼ੋਨ ਦਾ ਮਾਲਕ ਹੋਵੇ, ਚਾਹੇ ਕੋਈ ਅੰਬਾਨੀ ਅਡਾਨੀ, ਚਾਹੇ ਐਲਨ ਮਸਕ ਹੋਵੇ, ਇਹਨਾਂ ਨੂੰ ਭਾਰੀ ਰਗੜਾ ਇਹਨਾਂ ਚੀਜ਼ਾਂ ਦੇ ਵਿੱਚ ਲੱਗਿਆ, ਕਿਉਂਕਿ ਜਿਹੜੀ ਸਟਾਕ ਮਾਰਕੀਟ ਆ ਉਹ ਟਰੰਪ ਦੇ ਟੈਰਿਫਾਂ ਕਰਕੇ ਬਹੁਤ ਜ਼ਿਆਦਾ ਡੁੱਬ ਚੁੱਕੀ ਆ। ਤੇ ਕਹਿੰਦੇ ਐਲਨ ਮਸਕ ਨੂੰ ਉੱਨੀ ਪੁਆਇੰਟ ਨੌ ਬਿਲੀਅਨ ਡਾਲਰ ਦਾ ਜਿਹੜਾ ਰਗੜਾ ਪਿਛਲੇ ਦਿਨਾਂ ਦੇ ਵਿੱਚ ਲੱਗਿਆ।
ਹੂੰ।
ਤੇ ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਪ੍ਰਦੀਪ ਜੀ ਵੀ ਇਹਨਾਂ ਇਹ ਟੈਰਿਫਾਂ ਦਾ ਜਿਹੜਾ ਅਸਰ ਆ ਉਹਦਾ ਕਰਕੇ ਕੀ ਜਿਹੜੀ ਮਾਰਕੀਟ ਦੁਬਾਰੇ ਉੱਠਦੀ ਆ ਤੇ ਜਾਂ ਫਿਰ ਸਾਰਾ ਕੁਝ ਇਸੇ ਤਰੀਕੇ ਨਾਲ ਰਹਿੰਦਾ, ਤੇ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਇਹਨਾਂ ਦੇ ਅਸਰ ਕੀ ਹੁੰਦੇ।
ਨੀਟੇ ਵੀਰੇ, ਜਿਵੇਂ ਤੁਸੀਂ ਗੱਲ ਕੀਤੀ ਆ ਵੀ ਟੈਰਿਫ ਦੇ ਨਾਲ ਵੱਡੇ ਵੱਡੇ ਲੋਕਾਂ ਨੂੰ ਅਸਰ ਪਿਆ, ਵੱਡੀਆਂ ਵੱਡੀਆਂ ਕੰਪਨੀਆਂ ਨੂੰ ਅਸਰ ਪਿਆ, ਪਰ ਉਹ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਆਮ ਲੋਕਾਂ ਦੀ ਜੇਬ ਤੱਕ ਪਹੁੰਚਣਾ ਹੈ। ਇਹ ਵੱਡੇ ਵੱਡਿਆਂ ਨੂੰ ਅੱਜ ਲੱਗਦਾ ਬਹੁਤ ਨੁਕਸਾਨ ਹੋਇਆ, ਪਰ ਇਹਨਾਂ ਨੇ ਇਹਨਾਂ ਦੀ ਭਰਪਾਈ ਕਰ ਲੈਣੀ ਆ ਆਮ ਲੋਕਾਂ ਤੋਂ, ਉਹਨਾਂ ਤੋਂ ਟੈਕਸ ਵਸੂਲ ਕਰਕੇ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਹਰ ਚੀਜ਼ ਮਹਿੰਗੀ ਹੋਣ ਜਾ ਰਹੀ ਹੈ ਹੁਣ?
ਦੇਖੋ, ਜਿਹੜਾ ਨਾ ਕਾਰਾਂ ਦੇ ਉੱਤੇ ਆਪਾਂ ਲਾ ਲਓ ਵੀ ਜੇ ਪੱਚੀ ਪਰਸੈਂਟ ਆਟੋ ਪਾਰਟਸ ਦੇ ਉੱਤੇ ਟੈਕਸ ਲੱਗਦਾ ਹੈਗਾ ਕੈਨੇਡਾ ਵੱਲੋਂ ਜਾਂ ਚਾਈਨਾ ਵੱਲੋਂ ਜਾਂ ਜਿੱਥੋਂ ਕਿਤੋਂ ਵੀ ਪਾਰਟ ਆਉਂਦੇ ਆ, ਮੈਕਸੀਕੋ ਤੋਂ ਟਰੱਕਾਂ ਦੇ ਪਾਰਟ ਆਉਂਦੇ ਆ, ਇਹਦਾ ਕਰਕੇ ਪਿਛਲੇ ਦਿਨਾਂ ਦੇ ਵਿੱਚ ਇਹ ਗੱਲਾਂ ਹੋਈਆਂ ਵੀ ਜਿਹੜੀਆਂ ਕਾਰਾਂ ਉਹ ਅਮਰੀਕਾ ਦੇ ਵਿੱਚ ਪੰਜ ਤੋਂ ਛੇ ਹਜ਼ਾਰ ਡਾਲਰ ਜਿਹੜੀਆਂ ਫੋਰਨਰ ਗੱਡੀਆਂ, ਜਿਵੇਂ ਟੋਇਟਾ ਹੋਈ ਜਾਂ ਆਪਣਾ ਹੋਂਡਾ ਹੋਈ, ਨਿਸ਼ਾਨ ਹੋਈ, ਮਰਸੀਡੀਜ਼ ਹੋਈ, ਜਿਹੜੀਆਂ ਬਾਹਰਲੇ ਮੁਲਕਾਂ ਤੋਂ ਆਉਂਦੀਆਂ, ਵੀ ਉਹ ਪੰਜ ਛੇ ਹਜ਼ਾਰ ਡਾਲਰ ਆਪਦੀ ਬੇਸ ਪ੍ਰਾਈਸ ਤੋਂ ਮਹਿੰਗੀਆਂ ਜਾਣਗੀਆਂ, ਜਿਹਦਾ ਕਰਕੇ ਲੋਕਾਂ ਦੀ ਜੇਬ ਦੇ ਉੱਤੇ ਅਸਰ ਪਊਗਾ, ਕਿਉਂਕਿ ਜਿਹੜਾ ਟੈਕਸ ਲੱਗ ਰਿਹਾ ਇਹਦਾ ਪ੍ਰਦੀਪ ਜੀ ਵਪਾਰੀ ਆਪਦੀ ਜੇਬ ਚੋਂ ਤਾਂ ਦੇਣੋਂ ਰਹੇ, ਇਹਦਾ ਉਹਨਾਂ ਨੇ ਕੰਜ਼ਿਊਮਰ ਤੋਂ ਹੀ ਵਸੂਲਣਾ।
ਹੂੰ ਹੂੰ ਹੂੰ
ਬੇਸ਼ੱਕ ਟਰੰਪ ਨੇ ਵੱਡੀਆਂ ਵੱਡੀਆਂ ਕੰਪਨੀਆਂ ਵਾਲਿਆਂ ਨਾਲ, ਚਾਹੇ ਕਾਰਾਂ ਵਾਲੇ ਹੋਣ ਚਾਹੇ ਕੋਈ ਹੋਰ ਗੁੱਡਸ ਹੋਣ, ਉਹਨਾਂ ਨੇ ਨਾਲ ਮੀਟਿੰਗ ਕੀਤੀ ਆ ਵੀ ਤੁਸੀਂ ਟੈਰਿਫਾਂ ਦਾ ਕਰਕੇ ਪ੍ਰਾਈਸਾਂ ਨਹੀਂ ਵਧਾਉਣੀਆਂ। ਇਹ ਕਿਵੇਂ ਪੋਸੀਬਲ ਹੋ ਸਕਦਾ ਵੀ ਉਹ ਆਪਦੀ ਜੇਬ ਚੋਂ ਟੈਰਿਫ ਦੇਈ ਜਾਣ ਤੇ ਲੋਕਾਂ ਦੇ ਉੱਤੇ ਨਾ ਲਾਉਣ?
ਹੂੰ
ਇਹ ਤਾਂ ਪ੍ਰਾਈਸਾਂ ਤਾਂ ਵਧਣਗੀਆਂ ਈਦਰ ਵੇ।
ਸੋ ਬਿਲਕੁਲ ਨੀਟੇ ਵੀਰ, ਆਪਾਂ ਅੱਗੇ ਚੱਲਦੇ ਹਾਂ। ਪਤਾ ਲੱਗਿਆ ਹੁਣ ਗੋਲਡ ਕਾਰਡ ਦੀ ਪਹਿਲੀ ਝਲਕ ਆਈ ਆ ਸਾਹਮਣੇ, ਪਤਾ ਲੱਗਿਆ ਵੀ ਜਿਹੜਾ ਗੋਲਡ ਕਾਰਡ ਉਹਨਾਂ ਨੇ ਦਿਖਾਇਆ ਵੀ ਇਸ ਤਰ੍ਹਾਂ ਦਾ ਹੋਊਗਾ। ਤੇ ਗੋਲਡ ਕਾਰਡ ਦੀ ਆਪਾਂ ਗੱਲ ਕਰੀਏ, ਪਿਛਲੇ ਸਮੇਂ ਦੇ ਵਿੱਚ ਟਰੰਪ ਉਹਨਾਂ ਨੇ ਕਿਹਾ ਸੀਗਾ ਵੀ ਅਮੀਰ ਲੋਕ ਸਾਡੇ ਮੁਲਕ 'ਚ ਆਉਣਗੇ, ਇਹ ਗ੍ਰੀਨ ਕਾਰਡ ਵਾਂਗੂ ਹੋਏਗਾ ਗੋਲਡ ਕਾਰਡ, ਜਿਹੜਾ ਰਾਹ ਬਣੇਗਾ ਇੱਥੋਂ ਦੀ ਨਾਗਰਿਕਤਾ ਯੂ ਐਸ ਏ ਦੀ ਜੇ ਤੁਸੀਂ ਲੈਣੀ ਹੈ ਤਾਂ ਉਹ ਗੋਲਡ ਕਾਰਡ ਜਿਹੜਾ ਪੰਜ ਪੰਜ ਮਿਲੀਅਨ ਡਾਲਰ ਦੇ ਵਿੱਚ ਵੇਚਣ ਦੀ ਗੱਲ ਕਹੀ ਗਈ ਸੀ, ਕਿਹੋ ਜਿਹਾ ਲੱਗਦਾ ਗੋਲਡ ਕਾਰਡ ਹੁਣ?
ਦੇਖੋ, ਟਰੰਪ ਹੋਰਾਂ ਨੇ ਏਅਰ ਫੋਰਸ ਵਨ ਦੇ ਵਿੱਚ ਪੱਤਰਕਾਰਾਂ ਦੇ ਨਾਲ ਇੰਟਰਵਿਊ ਦੇ ਦੌਰਾਨ ਇਹ ਗੋਲਡ ਕਾਰਡ ਵਿਖਾਇਆ, ਜਿਹੜਾ ਵੇਖਣ ਨੂੰ ਗੋਲਡ ਕਲਰ ਦਾ ਹੀ ਆ ਤੇ ਇਹਦੇ ਉੱਤੇ ਟਰੰਪ ਦੀ ਫੋਟੋ ਲੱਗੀ ਹੋਈ ਆ, ਨਾਲ ਗੋਲਡ ਕਾਰਡ ਲਿਖਿਆ, ਟਰੰਪ ਕਾਰਡ ਲਿਖਿਆ ਹੋਇਆ।
ਹੂੰ
ਤੇ ਇਹ ਜਿਵੇਂ ਤੁਹਾਨੂੰ ਪਤਾ ਵੀ ਪੰਜ ਮਿਲੀਅਨ ਡਾਲਰ ਦੇ ਵਿੱਚ ਇਹਨਾਂ ਨੇ ਵੇਚਣ ਵਾਸਤੇ ਗੱਲ ਕੀਤੀ ਹੈਗੀ ਆ।
ਹੂੰ
ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਕਿੰਨੇ ਕੁ ਲੋਕ ਇਹਨੂੰ ਖਰੀਦਦੇ ਹੈਗੇ ਆ। ਤੇ ਹੁਣ ਜੇ ਚਾਰ ਜਣਿਆਂ ਨੇ ਕਿਸੇ ਮੁਲਕ ਦੇ ਵਿੱਚੋਂ ਆਉਣਾ, ਕੋਈ ਚਾਰ ਜਣਿਆਂ ਦੀ ਫੈਮਿਲੀ ਆ, ਤੁਸੀਂ ਵੇਖੋ ਵੀ ਉਹ ਉਹਦੇ ਵਾਸਤੇ ਤਾਂ ਕਿੰਨਾ ਔਖਾ ਹੋ ਜਾਊਗਾ, ਕਿਉਂਕਿ ਵੀਹ ਮਿਲੀਅਨ ਡਾਲਰ ਕਿੱਥੋਂ ਬੰਦਾ ਕੱਢ ਕੇ ਲੈ ਕੇ ਆਊਗਾ ਤੇ ਕਿਸ ਤਰੀਕੇ ਦੇ ਨਾਲ ਕਰੂਗਾ।
ਹੂੰ
ਜਿਹਦੇ ਕੋਲ ਇੰਨੇ ਜ਼ਿਆਦਾ ਪੈਸੇ ਹੋਣਗੇ ਉਹ ਤਾਂ ਫਿਰ ਆਪਦੇ ਮੁਲਕ ਦੇ ਵਿੱਚ ਹੀ ਜਿਵੇਂ ਕਹਿ ਲਓ ਵੀ ਸ਼ਾਹਾਂ ਵਾਲੀ ਜ਼ਿੰਦਗੀ ਬਤੀਤ ਕਰ ਸਕਦਾ। ਸੋ ਮੈਨੂੰ ਲੱਗਦਾ ਵੀ ਜਿੰਨੀ ਗੋਲਡ ਕਾਰਡ ਦੀ ਵਿਕਣ ਦੀ ਇਹਨਾਂ ਨੂੰ ਆਸ ਸੀ, ਮੈਨੂੰ ਲੱਗਦਾ ਨਹੀਂ ਵੀ ਉਸ ਪੱਧਰ ਤੇ ਇਹ ਜਾਊਗਾ, ਕਿਉਂਕਿ ਇਹਦੀ ਰਕਮ ਬਹੁਤ ਜ਼ਿਆਦਾ ਆ। ਤੇ ਬਾਕੀ ਆਉਣ ਵਾਲਾ ਸਮਾਂ ਦੇਖਦੇ ਆ ਵੀ ਟਰੰਪ ਦੀ ਲੱਗੀ ਫੋਟੋ ਵਾਲਾ ਗੋਲਡ ਕਾਰਡ ਕਿੰਨਾ ਕੁ ਰੰਗ ਲਿਆਉਂਦਾ ਜਾਂ ਕੀ ਗ੍ਰੀਨ ਕਾਰਡ ਨੂੰ ਰਿਪਲੇਸ ਕਰਦਾ, ਕੀ ਕਿੱਧਰ ਕਿਹੜੇ ਪਾਸੇ ਨੂੰ ਜਾ ਰਹੀ ਹੈ ਗੱਲ ਇਹ।
ਹੂੰ ਸੋ ਬਾਈ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਹਰਮੀਤ ਕੌਰ ਢਿੱਲੋਂ ਪੰਜਾਬੀਆਂ ਦੀ ਧੀ ਆ ਔਰ ਹੁਣ ਪਤਾ ਲੱਗਿਆ ਵੀ ਉਹ ਸਹਾਇਕ ਸਿਵਲ ਰਾਈਟ ਦੇ ਅਟਾਰਨੀ ਜਿਹੜੇ ਉਹ ਸਿਲੈਕਟ ਹੋਏ ਆ। ਸੋ ਕਿੰਨੀ ਕੁ ਮਾਣ ਵਾਲੀ ਗੱਲ ਲੱਗਦੀ ਹੈ ਤੁਹਾਨੂੰ ਪੰਜਾਬੀਆਂ ਦੇ ਲਈ ਵੀ ਸਾਡੀ ਕੁੜੀ ਇਸ ਲੈਵਲ ਤੇ ਪਹੁੰਚੀ ਹੁਣ ਟਰੰਪ ਸਰਕਾਰ ਦੇ ਵਿੱਚ?
ਇਹ ਬਹੁਤ ਖੁਸ਼ੀ ਦੀ ਗੱਲ ਆ ਬਾਈ, ਪੰਜਾਬੀ ਭਾਈਚਾਰੇ ਦਾ ਜਿਹੜਾ ਸਿਰ ਆ ਮੈਂ ਸਮਝਦਾ ਮਾਣ ਨਾਲ ਉੱਚਾ ਹੋਇਆ। ਤੇ ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਵੀ ਇਹ ਰਿਪਬਲਿਕਨ ਪਾਰਟੀ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਆ, ਹਰਮੀਤ ਕੌਰ ਢਿੱਲੋਂ ਇੱਕ ਚੰਗੇ ਅਟਾਰਨੀ ਆ ਤੇ ਕੈਲੀਫੋਰਨੀਆ ਰਿਪਬਲਿਕਨ ਪਾਰਟੀ ਦੇ ਡਿਪਟੀ ਜਿਵੇਂ ਕਹਿ ਲਾ ਵੀ ਪ੍ਰੈਜ਼ੀਡੈਂਟ ਵੀ ਰਹਿ ਚੁੱਕੇ ਹੈਗੇ ਆ।
ਹੂੰ
ਸੋ ਜਿਹਦੇ ਵਿੱਚ ਕਿਤੇ ਨਾ ਕਿਤੇ ਟਰੰਪ ਦੀਆਂ ਜਿਹੜੀਆਂ ਰੈਲੀਆਂ ਹੋਈਆਂ ਸੀ, ਉਹਨਾਂ ਦੇ ਵਿੱਚ ਅਰਦਾਸ ਵੀ ਕੀਤੀ ਸੀ, ਤੁਹਾਨੂੰ ਪਤਾ, ਤੇ ਪਹਿਲੀ ਵਾਰੀ ਵੀ, ਐਤਕੀ ਵੀ, ਤੇ ਹੁਣ ਇਹਨਾਂ ਨੇ ਟਰੰਪ ਦੇ ਕੇਸ ਵੀ ਕਈ ਲੜੇ ਸੀ ਐਜ਼ ਏ ਅਟਰਨੀ, ਤੇ ਉਦੋਂ ਤੋਂ ਹੀ ਟਰੰਪ ਦੇ ਕਾਫੀ ਨਜ਼ਦੀਕੀ ਸੀਗੇ।
ਹੂੰ ਹੂੰ
ਇਹਨਾਂ ਦੀ ਜਿਹੜੀ hearing C as a civil rights deputy attorney Senate ਦੇ ਵਿੱਚ ਚੱਲ ਰਹੀ ਸੀਗੀ, ਤੇ ਉਹਦੇ ਵਿੱਚ ਬੜੀਆਂ ਸਖਤ ਕੁਐਸਚਨਿੰਗ ਹੁੰਦੀਆਂ ਹੈਗੀਆਂ, ਤੇ ਜਿਨ੍ਹਾਂ ਦੇ ਵਿੱਚੋਂ ਇਹ ਪਾਰ ਹੋ ਕੇ ਤੇ ਇਹਨਾਂ ਨੂੰ ਕਨਫਰਮ ਕਨਫਰਮੇਸ਼ਨ ਮਿਲ ਗਈ ਆ, ਤੇ ਹੁਣ ਇਹ as a civil rights deputy attorney America ਦੇ ਵਿੱਚ ਸਰਵ ਕਰਨਗੇ, ਜਿਹੜੀ ਕਿ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਆ।
ਬਿਲਕੁਲ। ਤੇ ਨਾਲ ਹੀ ਇੱਕ ਕੈਲੀਫੋਰਨੀਆ ਦੇ ਵਿੱਚ ਨਾ ਐਸ ਬੀ ਪੰਜ ਸੌ ਨੌ ਇਹ ਬਿੱਲ ਕੈਲੀਫੋਰਨੀਆ ਸੈਨੇਟ ਦੇ ਵਿੱਚ ਪਾਸ ਹੋਇਆ ਹੁਣ, ਐਸ ਬੀ ਪੰਜ ਸੌ ਨੌ। ਤੇ ਇਸ ਬਿੱਲ ਦੇ ਵਿੱਚ ਕੀ ਹੈ, ਕਿਉਂਕਿ ਬਹੁਤ ਸਿੱਖਾਂ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ ਇਸ ਬਿੱਲ ਦੇ ਪਾਸ ਹੋਣ ਤੋਂ ਬਾਅਦ। ਓਵਰਆਲ ਦੱਸਿਓ ਰਿਵਿਊ ਕੀ ਹੈ ਤੁਹਾਡਾ, ਇਹ ਬਿੱਲ ਕੀ ਹੈ, ਇਹਦਾ ਕੀ ਇਫੈਕਟ ਪੈ ਸਕਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਪਾਸ ਹੋ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਜੇ ਲਾਅ ਬਣ ਜਾਂਦਾ ਤਾਂ?
ਦੇਖੋ, ਟਰਾਂਸਨੈਸ਼ਨਲ ਰਿਪਰੈਸ਼ਨ ਤੁਸੀਂ ਨਾਂ ਸੁਣਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ, ਕਾਫੀ ਇਹ ਚਰਚਾ ਦੇ ਵਿੱਚ ਰਿਹਾ ਵੀ ਜਿਹੜੇ ਤਹਿਤ ਜਿਹੜੀਆਂ ਇੰਟਰਨੈਸ਼ਨਲ ਹੋਰ ਦੇਸ਼ਾਂ ਦੀਆਂ ਜਿਹੜੀਆਂ ਏਜੰਸੀਆਂ ਉਹ ਕੈਨੇਡਾ ਜਾਂ ਅਮਰੀਕਾ ਵਰਗੇ ਦੇਸ਼ਾਂ ਦੇ ਵਿੱਚ ਆ ਕੇ ਇੱਥੇ ਰਹਿ ਰਹੇ ਜਿਹੜੇ ਵਸਿੰਦੇ ਆ, ਅਮਰੀਕਨ ਸਿਟੀਜ਼ਨ ਆ ਜਾਂ ਕੈਨੇਡੀਅਨ ਸਿਟੀਜ਼ਨ ਆ, ਵੀ ਉਹਨਾਂ ਦੇ ਉੱਤੇ ਹਮਲੇ ਹੁੰਦੇ ਆ, ਜਿਹਦੇ ਵਿੱਚ ਕਾਫੀ ਲੋਕਾਂ ਦੇ ਜਿਵੇਂ ਕਹਿ ਲਓ ਵੀ ਕਤਲ ਵੀ ਹੋਏ ਸੀ, ਜਿਹਦਾ ਕਰਕੇ ਕਾਫੀ ਸਾਰੇ ਅਰੈਸਟ ਵੀ ਹੋਈਆਂ ਹੋਈਆਂ ਹੈਗੀਆਂ।
ਹੂੰ
ਤੇ ਉਹਦਾ ਕਰਕੇ ਕੈਲੀਫੋਰਨੀਆ ਦੇ ਵਿੱਚ ਇੱਕ ਆਪਣੀ ਨਾ ਡਾਕਟਰ ਜਸਮੀਤ ਕੌਰ ਬੈਂਸ ਵਿਧਾਇਕ ਆ ਇੱਥੋਂ ਦੇ, ਉਹਨਾਂ ਵੱਲੋਂ ਇਹ ਪਿਛਲੀ ਅਸੈਂਬਲੀ ਦੇ ਵਿੱਚ ਬਿੱਲ ਤਿੰਨ ਜ਼ੀਰੋ ਦੋ ਸੱਤ ਲੈ ਕੇ ਆਂਦਾ ਗਿਆ ਸੀਗਾ, ਤੇ ਜਿਹਦੇ ਤਹਿਤ ਇਹ ਸੀਗਾ ਵੀ ਟਰਾਂਸਨੈਸ਼ਨਲ ਰਿਪਰੈਸ਼ਨ, ਜਿਵੇਂ ਕਿ ਅੰਤਰਰਾਸ਼ਟਰੀ ਦਬਾਅ ਜਿਸ ਤਰੀਕੇ ਨਾਲ ਕੰਮ ਕਰਦਾ ਅਮਰੀਕਾ ਦੇ ਵਿੱਚ, ਵੀ ਉਹਨੂੰ ਕਿਸੇ ਨਾ ਕਿਸੇ ਤਰੀਕੇ ਇੱਥੋਂ ਦੀਆਂ ਜਿਹੜੀਆਂ ਸਟੇਟ ਦੀਆਂ ਸੈਨੇਟਰ ਹੈਗੇ ਆ ਜਾਂ ਸਟੇਟ ਦੇ ਅਸੈਂਬਲੀ ਵੂਮਨ ਹੈਗੀਆਂ ਜਾਂ ਮੈਨ ਹੈਗੇ ਆ, ਉਹਨਾਂ ਨੂੰ ਜਾਣੂ ਕਰਵਾਇਆ ਜਾਵੇ ਵੀ ਇਹ ਕਿਵੇਂ ਬਾਹਰਲੇ ਮੁਲਕਾਂ ਦੇ ਦਬਾਅ ਕਾਰਨ ਇੱਥੇ ਇਦਾਂ ਦੇ ਸਿਸਟਮ ਚੱਲ ਰਹੇ ਹੈਗੇ ਆ। ਸੋ ਉਹ ਬਿੱਲ ਤਾਂ ਹੋ ਗਿਆ ਸੀ ਫੇਲ, ਜਿਹੜਾ ਹਰਮੀਤ ਕੌਰ ਸੋ ਜਸਮੀਤ ਕੌਰ ਬੈਂਸ ਲੈ ਕੇ ਆਏ ਸੀ।
ਹੂੰ
ਪਰ ਐਤਕੀ ਸੈਨੇਟਰ ਅੰਨਾ ਕੈਬਲਰੋ ਉਹਨਾਂ ਵੱਲੋਂ ਬਿੱਲ ਲੈ ਕੇ ਆਂਦਾ ਗਿਆ ਸੀ ਐਸ ਬੀ ਪੰਜ ਸੌ ਨੌ।
ਹੂੰ
ਪਹਿਲਾਂ ਇਸੇ ਸੈਨੇਟਰ ਵੱਲੋਂ ਹੀ ਪੁਰਾਣੇ ਬਿੱਲ ਦਾ ਵਿਰੋਧ ਕੀਤਾ ਗਿਆ ਸੀ, ਕਿਉਂਕਿ ਬਹੁਤ ਸਾਰੀਆਂ ਹਿੰਦੂ ਜਥੇਬੰਦੀਆਂ ਨੇ ਚਿੱਠੀਆਂ ਲਿਖੀਆਂ ਸੀ ਵੀ ਇਹ ਬਿੱਲ ਪਾਸ ਨਹੀਂ ਹੋਣਾ ਚਾਹੀਦਾ। ਪਰ ਹੁਣ ਇਹ ਸੈਨੇਟ ਦੇ ਵਿੱਚ ਬਹਿਸ ਹੋਈ ਆ ਤੇ ਉਹਦਾ ਕਰਕੇ ਇਹ ਜਿਹੜਾ ਐਸ ਬੀ ਪੰਜ ਸੌ ਨੌ ਆ, ਇਹ ਪਾਸ ਹੋ ਗਿਆ।
ਹੂੰ
ਇਹਦੇ ਵਿੱਚ ਸਿਰਫ ਇੰਨਾ ਹੀ ਆ ਵੀ ਇੰਡੀਆ ਤੋਂ ਹੀ ਨਹੀਂ, ਕਿਸੇ ਵੀ ਹੋਰ ਦੇਸ਼ ਦਾ ਬੰਦਾ ਜਿਹੜਾ ਅਮਰੀਕਾ ਦੇ ਵਿੱਚ ਆ, ਸੌਰੀ ਕੈਲੀਫੋਰਨੀਆ ਸਟੇਟ ਦੇ ਵਿੱਚ ਰਹਿ ਰਿਹਾ, ਤੇ ਉਹਦੇ ਉੱਤੇ ਕੋਈ ਹੋਰ ਦੇਸ਼ ਦੇ ਵੱਲੋਂ ਦਬਾਅ ਬਣਾਇਆ ਜਾਂਦਾ ਜਾਂ ਉਹਦੇ ਤੇ ਹਮਲਾ ਕੀਤਾ ਜਾਂਦਾ, ਤਾਂ ਉਸ ਚੀਜ਼ ਨੂੰ ਜਿਹੜੀਆਂ ਇੱਥੋਂ ਦੀ ਪੁਲਿਸ ਏਜੰਸੀਆਂ ਹੈਗੀਆਂ ਜਾਂ ਹੋਰ ਸਿਕਿਉਰਿਟੀ ਏਜੰਸੀਆਂ ਹੈਗੀਆਂ, ਉਹ ਨਜਿੱਠਣ ਕਿਵੇਂ, ਉਹਦੇ ਸਬੰਧ ਦੇ ਵਿੱਚ ਟ੍ਰੇਨਿੰਗ ਦਿੱਤੀ ਜਾਊਗੀ ਉਹਨਾਂ ਨੂੰ। ਪਹਿਲੇ ਦੱਸਿਆ ਜਾਊਗਾ ਵੀ ਇਹ ਰਿਪਰੈਸ਼ਨ ਹੈ ਕੀ ਆ, ਟਰਾਂਸਨੈਸ਼ਨਲ ਰਿਪਰੈਸ਼ਨ, ਇਹਦੇ ਬਾਰੇ ਟ੍ਰੇਨਿੰਗ ਦਿੱਤੀ ਜਾਊਗੀ।
ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਹੋਰ ਡਿਵੈਲਪਮੈਂਟ ਹੋਊਗੀ, ਆਪਾਂ ਇਹਦੇ ਬਾਰੇ ਜ਼ਰੂਰ ਗੱਲ ਕਰਾਂਗੇ। ਪਰ ਕਿਤੇ ਨਾ ਕਿਤੇ ਸਿੱਖ ਭਾਈਚਾਰੇ ਦੇ ਵਿੱਚ ਇਹ ਬਿੱਲ ਪਾਸ ਹੋਣ ਦੇ ਨਾਲ ਕਾਫੀ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ।
ਬਿਲਕੁਲ। ਸੋ ਪ੍ਰੋਗਰਾਮ ਦੇ ਵਿੱਚ ਜਾਂਦੇ ਜਾਂਦੇ ਆਪਾਂ ਗੱਲ ਕਰੀਏ ਫੀਨਿਕਸ ਦੇਸੀ ਸੁਸਾਇਟੀ, ਉੱਥੇ ਮੇਲਾ ਹੋਇਆ ਔਰ ਤੁਸੀਂ ਦੇਖ ਰਹੇ ਹੋਗੇ ਮੈਂ ਵੀ ਉਸ ਮੇਲੇ ਦੇ ਵਿੱਚੋਂ ਆਇਆ, ਉਹ ਨੀਂਦਰਾ ਵੀ ਉਸੇ ਫਲਾਈਟ ਦੇ ਵਿੱਚੋਂ ਹਜੇ ਹੈਗਾ ਹੈ ਤੇ ਬਹੁਤ ਵਧੀਆ ਮੇਲਾ ਹੋਇਆ ਉੱਥੇ। ਤੁਸੀਂ ਵੀ ਆਉਣਾ ਸੀ ਪਰ ਕਿਸੇ ਕਾਰਨ ਉੱਥੇ ਪਹੁੰਚ ਨਹੀਂ ਸਕੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਉੱਥੋਂ ਦੇ ਬੱਚਿਆਂ ਨੇ ਪਰਫਾਰਮ ਕੀਤਾ, ਆਪਦਾ ਇੱਕ ਘਰੇਲੂ ਜਿਹਾ ਫੰਕਸ਼ਨ ਲੱਗਿਆ ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਉੱਥੇ ਜਿਹੜੇ ਦਰਸ਼ਕ ਪਹੁੰਚੇ ਹੋਏ ਸੀ, ਖਾਣ ਪੀਣ ਦੀਆਂ ਸਟਾਲਾਂ ਬਹੁਤ ਲੱਗੀਆਂ ਹੋਈਆਂ ਸੀ।
ਨਹੀਂ, ਮੈਂ ਬਾਈ ਜੀ ਵਧਾਈ ਦੇਣੀ ਚਾਹੂੰਗਾ ਇਹ ਇੱਥੋਂ ਦੀ ਜਿਹੜੀ ਫੀਨਿਕਸ ਦੀ ਇਹ ਕਲੱਬ ਆ, ਮੇਲੇ ਅ, ਕਰਵਾਉਂਦੀ ਆ ਰਹੀ ਹੈ ਪਿਛਲੇ ਕਈ ਸਾਲਾਂ ਤੋਂ ਲਗਾਤਾਰ, ਤੇ ਬਾਈ ਚਮਕੌਰ ਹੋਰੀ, ਹਰਿੰਦਰ ਹੋਰੀ, ਅ, ਸੋਢੀ ਸਾਹਿਬ, ਸਾਰੇ ਜਾਣੇ ਬੜੇ ਉੱਥੇ ਜਿਵੇਂ ਕਹਿੰਦਾ ਵੀ ਅ, ਸੋਹਣੇ ਤਰੀਕੇ ਦੇ ਨਾਲ ਲੋਕਲ ਬੱਚਿਆਂ ਨੂੰ ਨਾਲ ਲੈ ਕੇ ਮੇਲੇ ਕਰਾਉਂਦੇ ਆ ਰਹੇ ਆ।
ਹੂੰ
ਤੇ ਮੈਥੋਂ ਐਤਕੀ ਆਇਆ ਨਹੀਂ ਗਿਆ ਕਿਉਂਕਿ ਮੌਸਮ ਖਰਾਬ ਸੀ, ਜਿਹਦਾ ਕਰਕੇ ਟਾਈਮ ਸਿਰ ਉੱਥੋਂ ਮੇਰਾ ਲੋਡ ਨਹੀਂ ਹੋ ਸਕਿਆ, ਤੇ ਮੈਂ ਅਦਰਵਾਈਜ਼ ਜ਼ਰੂਰ ਆਉਣਾ ਸੀ।
ਹੂੰ
ਪਰ ਕਿੰਨੇ ਕੁ ਅ, ਗਿ- ਗਿਣਤੀ ਦੇ ਵਿੱਚ ਦਰਸ਼ਕ ਤੇ ਕਿੱਦਾਂ ਦਾ ਮੌਸਮ ਵਗੈਰਾ ਸੀਗਾ ਪ੍ਰਦੀਪ ਉੱਥੇ?
ਬਿਲਕੁਲ, ਮੌਸਮ ਬਹੁਤ ਵਧੀਆ ਸੀ, ਅੱਸੀ ਡਿਗਰੀ ਟੈਂਪਰੇਚਰ ਸੀਗਾ ਤੇ ਤਕਰੀਬਨ ਸਾਢੇ ਤਿੰਨ ਤੋਂ ਚਾਰ ਹਜ਼ਾਰ ਲੋਕ ਜਿਹੜੇ ਉਸ ਮੇਲੇ ਦੇ ਵਿੱਚ ਪਹੁੰਚੇ ਹੋਏ ਸੀ ਔਰ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਆਪਣੇ ਉੱਥੇ ਪੰਜਾਬ ਦੇ ਵਿੱਚ ਸਕੂਲ ਦਾ ਫੰਕਸ਼ਨ ਹੁੰਦਾ ਨਾ, ਆਪਦੇ ਆਪਦੇ ਪੇਰੈਂਟਸ ਆਉਂਦੇ ਆਪਦੇ ਆਪਦੇ ਬੱਚੇ ਦੀ ਪਰਫਾਰਮੈਂਸ ਦੇਖਣ, ਉਸ ਤਰ੍ਹਾਂ ਦੀ ਪਰਫਾਰਮੈਂਸ ਸੀ। ਔਰ ਫੌਜੀ ਬਾਈ ਹੁਣਾਂ ਦੀ ਟੀਮ ਸੀ, ਉਹਦੀ ਬਾ ਕਮਾਲ ਪਰਫਾਰਮੈਂਸ ਸੀਗੀ। ਸਟੇਜ ਹੋਸਟ ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ ਸੀ ਔਰ ਕਲੱਬ ਦੇ ਵਿੱਚ ਨਾ ਇੱਕ ਭਾਈਚਾਰਾ ਬਹੁਤ ਵੇਖਣ ਨੂੰ ਮਿਲਿਆ। ਜਿੰਨੇ ਵੀ ਮੈਂਬਰ ਸੀਗੇ ਉਹ ਸਾਰੇ ਜਾਣੇ ਐਂਡ ਤੱਕ ਉੱਥੇ, ਜਦੋਂ ਤੱਕ ਪ੍ਰੋਗਰਾਮ ਨੇਪਰੇ ਨਹੀਂ ਚੜਿਆ, ਸਾਰਾ ਸਮਾਨ ਸਾਂਭਿਆ ਨਹੀਂ ਗਿਆ, ਸਾਰੇ ਜਾਣੇ ਆਪੋ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉੱਥੇ ਸਾਰੇ ਇੱਕ ਦੂਜੇ ਦੇ ਨਾਲ ਲੱਗੇ ਹੋਏ ਸੀਗੇ। ਬਹੁਤ ਵਧੀਆ ਓਵਰਆਲ ਇਹ ਮੇਲਾ ਜਿਹੜਾ ਹੋ ਨਿਬੜਿਆ।
ਮੈਂ ਤਾਂ ਇਹਨਾਂ ਨੂੰ ਗਾਂਹ ਨੂੰ ਸਲਾਹ ਦੇਣੀ ਚਾਹੂੰਗਾ ਬਾਈ ਜੀ ਵੀ ਦੇਖੋ, ਜਿੱਥੇ ਅਸੀਂ ਮੁਬਾਰਕਬਾਦ ਦਿੰਦੇ ਹਾਂ ਉਹ ਤਾਂ ਬਹੁਤ ਵਧੀਆ, ਪਰ ਮੈਂ ਕਹਿੰਦਾ ਵੀ ਤੁਸੀਂ ਇੱਕ ਤਰ੍ਹਾਂ ਦਾ ਭੰਗੜੇ ਦਾ ਕੰਪੀਟੀਸ਼ਨ ਬਣਾ ਲਓ ਇੱਥੇ, ਬਾਹਰਲੀਆਂ ਸਟੇਟਾਂ ਤੋਂ, ਬਾਹਰਲੇ ਕੈਨੇਡਾ ਵਗੈਰਾ ਤੋਂ ਉੱਥੇ ਭੰਗੜੇ ਦੀਆਂ ਟੀਮਾਂ ਸੱਦੋ, ਨਾਲ ਦੀ ਨਾਲ ਲੋਕਲ ਪਰਫਾਰਮੈਂਸਾਂ ਹੋਣ, ਤਾਂ ਇਹ ਮੇਲਾ ਹੋਰ ਵੀ ਹਾਈ ਲੈਵਲ ਤੱਕ ਜਾ ਸਕਦਾ।
ਹੂੰ ਹੂੰ ਬਿਲਕੁਲ ਬਿਲਕੁਲ। ਸੋ ਨੀਟੇ ਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ।
Thank you ਬਾਈ ਜੀ, ਮਿਲਦੇ ਹਾਂ ਅਗਲੇ ਵੀਕ, ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿਲਪ੍ਰਦੀਪ ਇਲੈਵਨ ਐਟ ਯਾਹੂ ਡੋਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।